ਇਹਨਾਂ ਬਾਨਵੇਂ ਦੇ ਵਿੱਚੋਂ ਇੱਕ ਵਿਧਾਇਕ ਉੱਠਿਆ ਜਿਨੇ ਇਹ ਗੱਲ ਜੁਰਤ ਦੇ ਨਾਲ ਆਖੀ ਆ ਕਿ ਇੱਥੇ ਕੋਈ ਬਦਲਾਅ ਨਹੀਂ ਹੋਇਆ, ਇੱਥੇ ਨਸ਼ਾ ਵੀ ਉਵੇਂ ਹੀ ਵਿਕ ਰਿਹਾ, ਇੱਥੇ ਲੋਕਾਂ ਦੀ ਲੁੱਟ ਵੀ ਉਵੇਂ ਹੀ ਹੋ ਰਹੀ ਆ, ਇੱਥੇ ਪੰਜ ਪੰਜ ਲੱਖ ਦੇ ਕੇ ਕੰਮ ਹੁੰਦੇ ਨੇ।
ਸਭ ਤੋਂ ਵੱਡਾ ਡਰਾਮਾ ਜਿਹੜਾ ਬਦਲਾਅ ਵਾਲੀ ਸਰਕਾਰ ਨੇ ਚਿੱਟੇ ਦੇ ਉੱਤੇ ਕੀਤਾ, ਲੋਕਾਂ ਦੀਆਂ ਵੋਟਾਂ ਲੈ ਲਈਆਂ ਤੇ ਲੋਕਾਂ ਦੇ ਘਰੇ ਜਿਹੜੇ ਸੱਥਰ ਵਿਛ ਰਹੇ ਨੇ ਲੋਕ, ਪੰਦਰਾਂ ਸਾਲ ਦੇ, ਸੋਲਾਂ ਸਾਲ ਦੇ ਨੌਜਵਾਨਾਂ ਦੀਆਂ ਲਾਸ਼ਾਂ ਉੱਠ ਰਹੀਆਂ ਨੇ, ਉਹਦੇ ਪਰ ਕਿਸੇ ਦੀ ਕੋਈ ਵਿਚਾਰ ਚਰਚਾ ਨਹੀਂ। ਮੁੱਖ ਮੰਤਰੀ ਸਾਹਿਬ ਦਾ ਤਾਂ ਇੱਕੋ ਏਜੰਡਾ ਵੀ ਕੈਪਟਨ ਅਮਰਿੰਦਰ ਸਿੰਘ ਘਰੋਂ ਭਾਜੂਗਾ ਜੀ, ਬਾਦਲ ਸਾਹਿਬ ਅਸੀਂ ਐ ਡੋਲ ਵਾਂਗੂ ਮਾਂਜ ਦਾਂਗੇ ਜੀ, ਅਸੀਂ ਕਿੱਕਲੀ ਸੁਣਾ ਦਾਂਗੇ। ਤੇ ਮੈਨੂੰ ਇਹ ਲੱਗਦਾ ਵੀ ਇਹ ਸਰਕਾਰਾਂ ਚਲਾਉਣ ਦੇ ਲੱਛਣ ਨੇ। ਜਿਹੜਾ ਇੱਕ ਐਸਐਚਓ ਹੁੰਦਾ, ਉਹ ਇੰਚਾਰਜ ਹੁੰਦਾ ਥਾਣੇ ਦਾ, ਉਹਦੇ ਕੋਲ ਇੱਕ ਨਿੱਜੀ ਡਾਇਰੀ ਹੁੰਦੀ ਹੈ। ਨਿੱਜੀ ਡਾਇਰੀ ਦੇ ਵਿੱਚ ਉਹਨੂੰ ਸਾਰਿਆਂ ਦਾ ਪਤਾ ਹੁੰਦਾ ਵੀ ਮੇਰੇ ਇਲਾਕੇ 'ਚ ਕੌਣ ਭੁੱਕੀ ਵੇਚਦਾ, ਕੌਣ ਫੀਮ ਵੇਚਦਾ, ਕਿਹੜੇ ਮੈਡੀਕਲ ਸਟੋਰ ਦੇ ਉੱਤੇ ਗੋਲੀਆਂ ਵਿਕਦੀਆਂ ਨੇ, ਟੀਕੇ ਵਿਕਦੇ ਤੇ ਕਿਹੜੇ ਕਿਹੜੇ ਬੰਦੇ ਇੱਥੇ ਚਿੱਟੇ ਦਾ ਸਪਲਾਈ ਕਰਦੇ ਨੇ। ਇਹਦਾ ਮਤਲਬ ਇਹ ਆ ਵੀ ਪੁਲਿਸ ਜਾਣਬੁੱਝ ਕੇ ਰਾਜਨੀਤਿਕ ਸ਼ਹਿ ਪ੍ਰਾਪਤ ਕਰਕੇ ਉਹਨੂੰ ਬੰਦ ਨਹੀਂ ਕਰਨਾ ਚਾਹੁੰਦੀ। ਇੱਧਰਲਾ ਪੁਲਿਸ ਕਮਿਸ਼ਨਰ ਚੱਕ ਕੇ ਜਿਵੇਂ ਬਦਲੀਆਂ ਕੀਤੀਆਂ ਵੀ ਜਲੰਧਰ ਲਾਤਾ, ਜਲੰਧਰ ਵਾਲਾ ਅੰਮ੍ਰਿਤਸਰ ਲਾਤਾ, ਕੁਛ ਨਹੀਂ ਹੋਣ ਵਾਲਾ। ਜਿਹੜਾ ਬੰਦਾ ਉੱਥੋਂ ਆਉਂਦਾ ਨਾ, ਉਹ ਨਿੱਜੀ ਡੌਰੀ ਡਾਇਰੀ ਹੁੰਦੀ ਆ ਨਾ ਅਫਸਰਾਂ ਕੋਲੇ, ਉਹ ਜਦੇ ਦੱਸਿਆ ਆਉਂਦਾ ਵੀ ਆਹ ਆਪਣੇ ਆਪਣੇ ਬੰਦੇ ਇੱਥੇ ਮੰਤਰੀ ਸਾਹਿਬ ਦੇ ਜਾਂ MLA ਦੇ ਕਹੇ ਤੇ ਕੰਮ ਕਰਦੇ ਨੇ, ਇਹ ਨਹੀਂ ਰੋਕਣੇ। ਠੀਕ ਆ? ਉਹ ਕਹਿੰਦਾ ਠੀਕ ਆ। ਉਹ ਕਹਿੰਦਾ ਵੀ ਮੈਂ ਲੁਧਿਆਣੇ ਚੱਲਿਆ, ਉਹ ਕਹਿੰਦਾ ਲੁਧਿਆਣੇ ਆਹ ਬੰਦੇ ਆਹ MLA ਤੇ ਮੰਤਰੀ ਦੇ ਕਹੇ ਤੇ ਕੰਮ ਕਰਦੇ ਨੇ, ਇਹ ਨਹੀਂ ਰੋਕਣੇ। ਤੇ ਰੋਕਣਾ ਕਿੱਥੋਂ? ਯਾਨੀ ਕਿ ਗੱਲ ਇਹ ਆ ਵੀ ਗੱਠ ਜੋੜ ਆ।
ਪਰ ਬਾਨਵੇਂ ਦੇ ਵਿੱਚੋਂ ਜੇ ਦੋ ਬੋਲੇ ਨੇ, ਨੱਬੇ ਨਹੀਂ ਬੋਲ ਰਹੇ, ਇਟ ਮੀਨ ਜੇ ਮੰਨ ਲਈਏ ਕਿ ਹਿੱਸੇਦਾਰੀਆਂ ਨੇ।
ਜਦੋਂ ਕਿਤੇ ਪਰਦੇ ਚੱਕੇ ਜਾਣਗੇ, ਸਭ ਤੋਂ ਜ਼ਿਆਦਾ ਇਹ ਤਾਂ ਇਕੱਲੇ ਮਜੀਠੀਏ ਤੇ ਲਾਉਂਦੇ ਸੀ ਨਾ, ਇਹਨਾਂ ਦੇ ਮੈਨੂੰ ਲੱਗਦਾ ਵੀ ਚਾਲੀ ਪੰਜਾਹ ਤੇ ਇਲਜ਼ਾਮ ਲੱਗਣਗੇ ਵੀ ਇਹ ਵੀ ਇਨਵੋਲਵ ਰਹੇ ਨੇ ਇਸ ਗੱਲ ਦੇ ਵਿੱਚ। ਸਭ ਤੋਂ ਜ਼ਿਆਦਾ ਇਨਕਲਾਬ ਦਾ, ਸਭ ਤੋਂ ਜ਼ਿਆਦਾ ਬਦਲਾਅ ਦਾ ਰੌਲਾ ਉਹ ਪਾਉਂਦੇ ਨੇ। ਮੈਂ ਤੁਹਾਨੂੰ ਦੱਸ ਕੇ ਹਟਿਆ, ਉੱਨੀ ਸੌ ਅੱਸੀ ਦਾ ਇਨਸੀਡੈਂਟ ਮਾਝੇ 'ਚ ਪਤਾ ਕਰ ਲਓ ਵੀ ਕਿਹੜੇ ਲੀਡਰ ਦੇ ਪੁੱਤ ਨੂੰ ਕਚਹਿਰੀਆਂ ਦੇ ਵਿੱਚ ਕੁੱਟਿਆ ਗਿਆ ਸੀ ਇਸ ਮਸਲੇ ਦੇ ਉੱਤੇ। ਇਸ ਕਰਕੇ ਇਹ ਜਿਹੜੀ ਗੱਲ ਹੈਗੀ ਆ, ਇਹ ਬੜੀ ਦੂਰ ਤੱਕ ਜਾਣੀ ਆ।
ਮੀਤ ਹੇਅਰ ਦਾ, ਇਹਨਾਂ ਦੇ ਮੰਤਰੀ ਦਾ ਬੇਸ਼ਰਮੀ ਭਰਿਆ ਜਵਾਬ ਸੀ, ਕਹਿੰਦਾ ਜੀ ਜਦ ਤੱਕ ਡਿਮਾਂਡ ਨਹੀਂ ਖਤਮ ਹੁੰਦੀ ਸਪਲਾਈ ਕਿਵੇਂ ਖਤਮ ਹੋ ਜੂਗੀ। ਸਵਾ ਦੋ ਸਾਲ ਬਾਅਦ ਮੀਤ ਹੇਅਰ ਇਹ ਗੱਲ ਕਹਿ ਰਿਹਾ।
ਚਿੱਟੇ ਵਾਲਾ ਮੁੱਦਾ ਹੀ ਪਰੇ ਕਰ ਦਿੱਤਾ। ਮੁੱਦਾ ਇਹ ਸੀ ਵੀ ਮੈਨੂੰ ਜੇਲ੍ਹ 'ਚ ਪਾਇਆ ਗਿਆ ਜੀ, ਮੈਨੂੰ ਵੋਟਾਂ ਪਾਓ, ਮੈਨੂੰ ਤਰਸ ਦੇ ਆਧਾਰ ਤੇ ਵੋਟਾਂ ਪਾਓ। ਤਰਸ ਦੇ ਆਧਾਰ ਦੇ ਉੱਤੇ ਕੀ ਤੇਰਾ ਪਰਿਵਾਰ ਸ਼ਹੀਦ ਹੋਇਆ ਸੀ ਜਾਂ ਤੇਰੇ ਪਰ ਕੋਈ ਇਸ ਪ੍ਰਕਾਰ ਦੀ ਕੋਈ ਕੁਦਰਤੀ ਕਰੋਪੀ ਆ ਗਈ ਸੀ ਵੀ ਤੈਨੂੰ ਤਰਸ ਦੇ ਆਧਾਰ ਤੇ ਵੋਟਾਂ ਦੇ ਦਿੱਤੀਆਂ? ਤੈਨੂੰ ਦੋ ਵਾਰੀ ਦਿੱਲੀ ਦਾ ਮੁੱਖ ਮੰਤਰੀ ਬਣਾਤਾ, ਤੈਨੂੰ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਦਿੱਤੀ, ਹੋਰ ਕੀ ਚਾਹੀਦਾ? ਇਹ ਸਿਰਫ ਡਰਾਮਾ ਕਰਦੇ ਨੇ। ਇਹ ਲੋਕਾਂ ਦੀਆਂ ਵੋਟਾਂ ਲੈਣ ਲਈ, ਜੇ ਲੋਕ ਜੇ ਇਹਨਾਂ ਨੂੰ ਇਹ ਲੱਗੇ ਵੀ ਕੱਛੇ ਬਣਾਉਣ 'ਚ ਸਾਨੂੰ ਵੋਟ ਮਿਲਦੀ ਆ, ਤਾਂ ਇਹ ਕੱਛੇ ਬਣਾਉਣ 'ਚ ਵੀ ਸੜਕਾਂ ਤੇ ਤੁਰੇ ਫਿਰਨਗੇ। ਇਹਨਾਂ ਦੇ ਹਾਲਾਤ ਇਹ ਨੇ।
ਅੱਜ ਬਾਹਠ ਸੀਟਾਂ ਤੇ ਹਾਰੇ ਹੋ ਨਾ, ਮੈਂ ਤੁਹਾਨੂੰ ਇੱਕ ਦਾਅਵੇ ਨਾਲ ਕਹਿਣਾ, ਕੋਈ ਬਿਰਲਾ ਰਹਿ ਜਾਏਗਾ ਪੰਜਾਬ ਦੇ ਵਿੱਚ। ਜਦੋਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਏਗੀ, ਲੋਕ ਘਰਾਂ ਤੋਂ ਨਹੀਂ ਨਿਕਲਣ ਦੇਣਗੇ। ਜਿਹੜੇ ਭਗਵੰਤ ਮਾਨ ਸਾਹਿਬ ਅੱਜ ਟਾਹਰਾਂ ਮਾਰਦੇ ਨੇ ਵੀ ਮੈਂ ਇੱਥੇ ਪੱਚੀ ਸਾਲ ਰਾਜ ਕਰੂੰਗਾ, ਸੁਖਬੀਰ ਵੀ ਨਹੀਂ ਨਾ ਕਰ ਸਕਿਆ, ਤੇ ਇਹ ਮੈਨੂੰ ਲੱਗਦਾ ਉਹ ਤਾਂ ਫਿਰ ਵੀ ਦਸ ਸਾਲ ਕਰ ਗਏ ਸੀ, ਇਹ ਸਤਾਈ ਤੱਕ ਨਿਬੜ ਜਾਣਗੇ। ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਹੋਣੀ ਹੈ ਨਾ, ਜਿਵੇਂ ਪੰਜਾਬੀ 'ਚ ਕਹਿੰਦੇ ਆ ਵੀ ਹੁਣ ਚਾਹੇ ਮੁੱਦੇ ਹੋ ਲੈਣ, ਠੀਕ ਆ, ਹੁਣ ਨਹੀਂ ਜਿੱਤਦੇ। ਲੋਕਾਂ ਨੂੰ ਪਤਾ ਲੱਗ ਗਿਆ ਇਹਦੇ ਝੂਠ ਦਾ ਵੀ, ਪੰਜਾਬ ਵਾਲੇ ਦਾ ਵੀ ਤੇ ਦਿੱਲੀ ਵਾਲੇ ਦਾ ਵੀ। ਮੈਨੂੰ ਬਹੁਤ ਸਾਲ ਹੋ ਗਏ ਰਾਜਨੀਤੀ ਵਿੱਚ ਤੁਰੇ ਫਿਰਦੇ ਨੂੰ, ਇਸ ਪ੍ਰਕਾਰ ਦੀ ਗਿਰਾਵਟ ਨਹੀਂ ਸੀ ਕਦੇ ਦੇਖੀ ਜੋ ਸਵਾਤੀ ਮਾਲੀਵਾਲ ਨਾਲ ਹੋਇਆ। ਇਸ ਪ੍ਰਕਾਰ ਦੇ ਲੱਖਾਂ ਇੰਸੀਡੈਂਟ ਪੰਜਾਬ ਦੇ ਵਿੱਚ ਵਾਪਰੇ ਨੇ, ਕਿਸੇ ਨੇ ਬਾਹਰ ਨਹੀਂ ਕੱਢੀ। ਮੈਂ ਬੜਾ ਕੁਛ ਅੱਖਾਂ ਨਾਲ ਵੇਖਿਆ ਜੋ ਜੋ ਪੰਜਾਬ ਦੇ ਵਿੱਚ ਹੁੰਦਾ ਰਿਹਾ। ਅੱਜ ਜਿਹੜੇ ਸੋ ਕਾਲਡ ਵੱਡੇ ਇਨਕਲਾਬੀ ਅਹੁਦਿਆਂ ਦੇ ਉੱਤੇ ਬੈਠੇ ਨੇ, ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਜਾਣਦਾ ਵੀ ਇਹਨਾਂ ਨੇ ਕੀ ਕੀ ਕਰਕੇ ਟਿਕਟਾਂ ਲਈਆਂ ਨੇ, ਕੀ ਕੀ ਕਰਕੇ ਸੱਤਾ ਦੇ ਵਿੱਚ ਆਏ ਨੇ ਤੇ ਲੋਕਾਂ ਨਾਲ ਕੀ ਕੀ ਝੂਠ ਬੋਲੇ ਗਏ ਨੇ। ਖਾਸ ਕਰਕੇ ਜੀਰਕਪੁਰ, ਮੋਹਾਲੀ, ਡੇਰਾਬੱਸੀ, ਲੁਧਿਆਣੇ ਦੀ ਇੰਡਸਟਰੀ ਹੱਬ, ਉੱਥੇ ਤਾਂ ਕਰੋੜਾਂ ਰੁਪਈਆ ਤਹਿਸੀਲਦਾਰ ਲੱਗਣ ਦਾ ਹੀ ਲੈਣ ਦੇਣ ਚੱਲ ਰਿਹਾ। ਇਸ ਕਰਕੇ ਕੁਛ ਨਹੀਂ ਬਦਲਾਅ ਹੈਗਾ। ਅਸੀਂ ਤਾਂ ਆਪਣੇ ਆਪ ਨੂੰ ਮੈਂ ਵੀ ਦੋਸ਼ੀ ਸਮਝਦਾ ਵੀ ਇਸ ਬਦਲਾਅ ਦਾ ਮੈਂ ਹਿੱਸਾ ਰਿਹਾ ਤੇ ਕੰਡੇ ਬੀਜੇ ਪੰਜਾਬ ਦੀ ਜ਼ਮੀਨ ਦੇ ਉੱਤੇ, ਅਰੇ ਕੰਡੇ ਚੁਗਣੇ ਬਹੁਤ ਔਖੇ ਹੋਏ ਹੋਏ ਨੇ।
ਜਿਹੜਾ ਵੀ ਤੁਹਾਡਾ MLA ਤੁਹਾਡੇ ਕੋਲ ਆਉਂਦਾ ਤਾਂ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਕਿ ਭਾਈ ਜੇ ਅੰਮ੍ਰਿਤਸਰ ਦੇ ਵਿੱਚ dr. ajay gupta ਬੋਲ ਸਕਦੇ ਨੇ ਤਾਂ ਤੁਹਾਡੇ ਕੀ ਮੂੰਹ 'ਚ ਘੁੰਗਣੀਆਂ ਪਈਆਂ ਨੇ? ਵੈਸੇ ਤਾਂ ਮੁੱਖ ਮੰਤਰੀ ਸਾਹਿਬ ਇੰਟਰਵਿਊਜ਼ ਦਿੰਦੇ ਨਹੀਂ ਉਹ, ਜੇ ਕਦੇ ਕਿਸੇ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਸਵਾਲ ਕਰਨ ਦਾ ਮੌਕਾ ਮਿਲੇ ਤਾਂ ਉਹਨਾਂ ਨੂੰ ਵੀ ਸਵਾਲ ਲੋਕ ਕਰਨ ਕਿ ਭਾਈ ਚਿੱਟਾ ਕਿਉਂ ਨਹੀਂ ਬੰਦ ਹੋਇਆ? ਤੁਹਾਡੇ ਨਾਲ ਕੇਜਰੀਵਾਲ ਬੈਠ ਕੇ ਟਾਹਰਾਂ ਮਾਰਦੇ ਸੀ ਕਿ ਤਿੰਨ ਮਹੀਨਿਆਂ 'ਚ ਬੰਦ ਕਰਾਂਗੇ, ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਤਾਂ ਪੁੱਛਿਓ ਮੁੱਖ ਮੰਤਰੀ ਸਾਹਿਬ ਨੂੰ ਕਿ ਇੱਛਾ ਸ਼ਕਤੀ ਕਿੱਥੇ ਆ ਹੁਣ, ਕਿੱਥੇ ਰੱਖ ਕੇ ਭੁੱਲ ਗਏ? ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol. ਚੋਣਾਂ ਤੋਂ ਪਹਿਲਾਂ ਜੇ ਬਦਲਾਅ ਵਾਲੀ ਸਰਕਾਰ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜੇ ਕੋਈ ਮੁੱਦਾ ਚੱਕਿਆ ਤਾਂ ਸਭ ਤੋਂ ਵੱਧ ਚੁੱਕਿਆ ਸੀ ਚਿੱਟੇ ਦਾ ਮੁੱਦਾ। ਪਰ ਅੱਜ ਇਹ ਸਰਕਾਰ ਇਸ ਮੁੱਦੇ ਤੇ ਗੱਲ ਕਰਨ ਦੇ ਲਈ ਵੀ ਰਾਜ਼ੀ ਨਹੀਂ, ਨਾ ਇਹਨਾਂ ਦਾ ਕੋਈ MLA, ਨਾ ਮੰਤਰੀ ਤੇ ਨਾ ਮੁੱਖ ਮੰਤਰੀ ਸਾਹਿਬ ਆਪ। ਪਰ ਹੁਣ ਸਿਰਫ ਗਰੰਟੀਆਂ ਜਿੱਥੇ ਦੂਜੇ ਕੰਮਾਂ ਦੀਆਂ ਦਿੱਤੀਆਂ ਜਾਂਦੀਆਂ ਨੇ, ਉੱਥੇ ਇਹ ਗਰੰਟੀ ਨਹੀਂ ਦਿੰਦੇ ਕਿ ਅਸੀਂ ਚਿੱਟਾ ਕਦੋਂ ਬੰਦ ਕਰ ਦਾਂਗੇ। ਸਿਰਫ ਇਹ ਕਹਿੰਦੇ ਨੇ ਕਿ ਜੀ ਪੰਦਰਾਂ ਅਗਸਤ, ਪੰਦਰਾਂ ਅਗਸਤ ਤੋਂ ਛੱਬੀ ਜਨਵਰੀ, ਛੱਬੀ ਜਨਵਰੀ ਤੋਂ ਫਿਰ ਪੰਦਰਾਂ ਅਗਸਤ ਤੇ ਆ ਜਾਂਦੇ ਨੇ ਤੇ ਕਦੇ ਇਕੱਤੀ ਦਸੰਬਰ ਤੱਕ ਗੱਲ ਪਹੁੰਚ ਜਾਂਦੀ ਆ। ਪਰ ਇਹਨਾਂ ਬਾਨਵੇਂ ਦੇ ਵਿੱਚੋਂ ਇੱਕ ਵਿਧਾਇਕ ਉੱਠਿਆ ਜਿਨੇ ਇਹ ਗੱਲ ਜੁਰਤ ਦੇ ਨਾਲ ਆਖੀ ਆ ਕਿ ਇੱਥੇ ਕੋਈ ਬਦਲਾਅ ਨਹੀਂ ਹੋਇਆ, ਇੱਥੇ ਨਸ਼ਾ ਵੀ ਉਵੇਂ ਵਿਕ ਰਿਹਾ, ਇੱਥੇ ਲੋਕਾਂ ਦੀ ਲੁੱਟ ਵੀ ਉਵੇਂ ਹੋ ਰਹੀ ਆ, ਇੱਥੇ ਪੰਜ ਪੰਜ ਲੱਖ ਦੇ ਕੇ ਕੰਮ ਹੁੰਦੇ ਨੇ, ਮਾੜੇ ਤੋਂ ਮਾੜਾ ਕੰਮ ਵੀ। ਤਾਂ ਇੱਕ ਇਹਨਾਂ ਦੇ ਵਿਧਾਇਕ ਨੇ ਆਵਾਜ਼ ਚੱਕੀ ਆ, ਉਹਨੇ dr. ajay gupta Amritsar central ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਸ ਤੇ ਚਰਚਾ ਕਰਾਂਗੇ। ਮੇਰੇ ਨਾਲ ਸਿਆਸੀ ਵਿਸ਼ਲੇਸ਼ਕ ਬਾਈ tarlochan singh lali ਜੀ ਨੇ ਤੇ ਜਿਹੜੇ ਬਦਲਾਅ ਦਾ ਵੀ ਕਿਸੇ ਵੇਲੇ ਹਿੱਸਾ ਰਹੇ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ
ਜੀ। ਅੱਛਾ ਬਾਈ, ਜਿਸ ਤਰ੍ਹਾਂ dr. ajay gupta ਦੀ ਵੀਡੀਓ ਸਭ ਨੇ ਦੇਖੀ, ਇੱਕ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ dr. ajay gupta ਕਹਿੰਦੇ ਨੇ ਕਿ ਇੱਥੇ ਕੋਈ ਬਦਲਾਅ ਨਹੀਂ ਹੋਇਆ, ਜੇ ਛੋਟਾ ਕੰਮ ਲੱਖ ਰੁਪਏ ਵਾਲਾ ਤਾਂ ਉਹ ਫੋਨ ਤੋਂ ਬਾਅਦ MLA ਤੋਂ ਬਾਅਦ ਕਹਿੰਦੇ ਪੰਜ ਲੱਖ ਦਾ ਹੋ ਜਾਂਦਾ। ਚਿੱਟਾ ਇੱਥੇ ਸ਼ਰੇਆਮ ਵਿਕ ਰਿਹਾ, ਲੋਕਾਂ ਦੀ ਲੁੱਟ ਹੋ ਰਹੀ ਆ। ਤੇ ਸ਼ੁਕਰ ਜੇ ਪੰਜਾਬੀ ਇਹ ਵੀ ਕਰਨ, ਜੇ ਸਵਾ ਦੋ ਸਾਲ ਬਾਅਦ ਕੋਈ ਬਾਨਵੇਂ ਦੇ ਵਿੱਚੋਂ ਬੋਲਿਆ ਤਾਂ ਉਹਨਾਂ ਨੇ ਆਪਣੀ ਗੱਲ ਰੱਖੀ ਆ। ਕੀ ਲੱਗਦਾ ਤੁਹਾਨੂੰ ਕਿ ਕਿੰਨੇ ਕੁ ਅੰਦਰੋਂ ਅੰਦਰੀ ਘੁੱਟਣ ਮਹਿਸੂਸ ਕਰਨ ਤੋਂ ਬਾਅਦ ਉਹ ਬੋਲੇ ਨੇ ਜਾਂ ਹੋਰ ਕੋਈ ਕਿਉਂ ਨਹੀਂ ਬੋਲਿਆ? ਜੇ ਗੱਲ ਚੱਲੀ ਆ ਤਾਂ ਗੱਲ ਜਾ ਕੇ ਹੁਣ ਕਿੱਥੇ ਤੱਕ ਰੁਕਣੀ ਰੁਕੂਗੀ?
ਦੇਖੋ, ਜਿਹੜੀ ਨਸ਼ੇ ਵਾਲੀ ਗੱਲ ਆ ਨਾ, ਚਿੱਟੇ ਵਾਲੀ ਗੱਲ, ਇਹ ਅਕਾਲੀ ਸਰਕਾਰ ਦੇ ਵਿੱਚ ਵੀ ਇੰਨੀ ਪੁਖਤਾ ਤਰੀਕੇ ਨਾਲ ਉੱਠਦੀ ਰਹੀ ਆ ਤੇ ਕਦੇ ਕੈਪਟਨ ਅਮਰਿੰਦਰ ਸਿੰਘ ਵੀ ਇਹ ਕਹਿੰਦਾ ਰਿਹਾ ਵੀ ਮੈਂ ਬੰਦ ਕਰ ਦਾਂਗਾ, ਵੀ ਮੈਂ ਬਹੁਤ ਵਧੀਆ ਸੈਟਅਪ ਮੈਨੇਜਮੈਂਟ ਕਰ ਲੈਂਦਾ। ਪਰ ਅਜੇ ਤੱਕ ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਜਿਹੜੀ ਆਹ ਸਰਕਾਰ, ਇਹਨਾਂ ਤਾਂ ਰੌਲਾ ਬਹੁਤ ਪਾਇਆ ਸੀ ਨਾ, ਇਹਨਾਂ ਤਾਂ ਇਹ ਵੀ ਕਹਾਇਆ ਉਦੋਂ ਅਸੀਂ ਪਾਰਟ ਸੀਗੇ ਵੀ ਬਿਕਰਮ ਮਜੀਠੀਆ ਜਿਹੜਾ ਹੈਗਾ ਚਿੱਟੇ ਦਾ ਤਸਕਰ ਆ, ਤੇ ਉਹ ਤੋਂ ਬਾਅਦ ਉਹਦੀ ਮਾਫੀ ਮੰਗ ਲਈ। ਯਾਨੀ ਸਭ ਤੋਂ ਵੱਡਾ ਡਰਾਮਾ ਜਿਹੜਾ ਬਦਲਾਅ ਵਾਲੀ ਸਰਕਾਰ ਨੇ ਚਿੱਟੇ ਦੇ ਉੱਤੇ ਕੀਤਾ, ਲੋਕਾਂ ਦੀਆਂ ਵੋਟਾਂ ਲੈ ਲਈਆਂ ਤੇ ਲੋਕਾਂ ਦੇ ਘਰੇ ਜਿਹੜੇ ਸੱਥਰ ਵਿਛ ਰਹੇ ਨੇ ਲੋਕ, ਪੰਦਰਾਂ ਸਾਲ ਦੇ, ਸੋਲਾਂ ਸਾਲ ਦੇ ਨੌਜਵਾਨਾਂ ਦੀਆਂ ਲਾਸ਼ਾਂ ਉੱਠ ਰਹੀਆਂ ਨੇ, ਉਹਦੇ ਪਰ ਕਿਸੇ ਦੀ ਕੋਈ ਵਿਚਾਰ ਚਰਚਾ ਨਹੀਂ। ਮੁੱਖ ਮੰਤਰੀ ਸਾਹਿਬ ਦਾ ਤਾਂ ਇੱਕੋ ਏਜੰਡਾ ਵੀ ਕੈਪਟਨ ਅਮਰਿੰਦਰ ਸਿੰਘ ਘਰੋਂ ਭਾਜੂਗਾ ਜੀ, ਬਾਦਲ ਸਾਹਿਬ ਅਸੀਂ ਐਂ ਡੋਲ ਵਾਂਗੂ ਮਾਂਜ ਦਾਂਗੇ ਜੀ, ਅਸੀਂ ਕਿੱਕਲੀ ਸੁਣਾ ਦਾਂਗੇ। ਤੇ ਮੈਨੂੰ ਇਹ ਲੱਗਦਾ ਵੀ ਇਹ ਸਰਕਾਰਾਂ ਚਲਾਉਣ ਦੇ ਲੱਛਣ ਨੇ। ਤੇ ਮੈਂ ਤਾਂ ਅੱਜ ਇਹ ਸੋਚ ਕੇ ਮੈਨੂੰ ਆਪਣੇ ਆਪ 'ਚ ਕੰਬਣੀ ਛਿੜਦੀ ਆ ਵੀ ਇਸ ਬਦਲਾਅ ਦੇ ਆਰੰਭ ਆਰੰਭ ਦੇ ਦੌਰ ਦੇ ਵਿੱਚ ਅਸੀਂ ਹਿੱਸਾ ਰਹੇ ਤੇ ਅਸੀਂ ਤਾਂ ਪੰਜਾਬ ਲਈ ਕੰਡੇ ਬੀਜ ਬੈਠੇ, ਇਹ ਤਾਂ ਸਾਨੂੰ ਪੁਰਾਣਿਆਂ ਨੂੰ ਚੰਗਾ ਕਹਾਉਣ ਵਾਲੇ ਪਾਸੇ ਤੁਰ ਪਏ ਨੇ। ਤੇ ਜੇ ਚਿੱਟਾ ਬੰਦ ਕਰਨਾ ਹੋਵੇ, ਮੈਂ ਤੁਹਾਨੂੰ ਦੱਸਦਾ ਛੋਟੇ ਜਿਹੇ ਲੈਵਲ ਤੇ ਜਿਹੜਾ ਇੱਕ ਐਸ ਐਚ ਓ ਹੁੰਦਾ, ਉਹ ਇੰਚਾਰਜ ਹੁੰਦਾ ਥਾਣੇ ਦਾ, ਉਹਦੇ ਕੋਲ ਇੱਕ ਨਿੱਜੀ ਡਾਇਰੀ ਹੁੰਦੀ ਆ। ਨਿੱਜੀ ਡਾਇਰੀ ਦੇ ਵਿੱਚ ਉਹਨੂੰ ਸਾਰਿਆਂ ਦਾ ਪਤਾ ਹੁੰਦਾ ਵੀ ਮੇਰੇ ਇਲਾਕੇ 'ਚ ਕੌਣ ਭੁੱਕੀ ਵੇਚਦਾ, ਕੌਣ ਫੀਮ ਵੇਚਦਾ, ਕਿਹੜੇ ਮੈਡੀਕਲ ਸਟੋਰ ਦੇ ਉੱਤੇ ਗੋਲੀਆਂ ਵਿਕਦੀਆਂ ਨੇ, ਟੀਕੇ ਵਿਕਦੇ ਤੇ ਕਿਹੜੇ ਕਿਹੜੇ ਬੰਦੇ ਇੱਥੇ ਚਿੱਟੇ ਦਾ ਸਪਲਾਈ ਕਰਦੇ ਨੇ। ਇਹਦਾ ਮਤਲਬ ਇਹ ਆ ਵੀ ਪੁਲਿਸ ਜਾਣਬੁੱਝ ਕੇ ਰਾਜਨੀਤਿਕ ਸ਼ਹਿ ਪ੍ਰਾਪਤ ਕਰਕੇ ਉਹਨੂੰ ਬੰਦ ਨਹੀਂ ਕਰਨਾ ਚਾਹੁੰਦੀ। ਠੀਕ ਆ, ਉੱਪਰਲੇ ਰਾਜਨੀਤਿਕ ਮਾਲਕ ਬਦਲਦੇ ਰਹਿੰਦੇ ਨੇ। ਪਿੱਛੇ ਤੁਸੀਂ ਸੁਣਿਆ ਉਹਨਾਂ ਦਾ ਇੱਕ ਵਿਧਾਇਕ ਆ, ਆਈ ਪੀ ਐਸ ਵੀ ਰਹੇ ਨੇ, ਕੁੰਵਰ ਵਿਜੇ ਪ੍ਰਤਾਪ, ਉਹਨੇ ਤਾਂ ਸ਼ਰੇਆਮ ਕਿਹਾ ਵੀ ਸਾਡਾ ਜਿਹੜਾ ਦਿੱਲੀ ਦਾ ਲੀਡਰ ਹੈ ਇੱਕ ਰਾਘਵ ਚੱਢਾ, ਉਹਦੀ ਸ਼ਹਿ ਦੇ ਉੱਤੇ ਵਿਕਦਾ, ਉਹਦਾ ਨਾਂ ਲੈ ਲੈ ਕੇ ਉਹ ਕਹਿੰਦਾ ਰਿਹਾ। ਤੇ ਅੱਜ ਅਜੇ ਗੁਪਤਾ ਜਿਹੜਾ ਅੰਮ੍ਰਿਤਸਰ ਸੈਂਟਰਲ ਤੋਂ, ਕਿਉਂਕਿ ਖਾਸ ਕਰਕੇ ਬਾਰਡਰ ਏਰੀਏ ਦੇ ਵਿੱਚ ਜਿਹੜਾ ਮਾਝਾ, ਉੱਥੇ ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਇਹਦੇ ਜਿਹੜੇ ਤੁਹਾਨੂੰ ਸਬੂਤ ਇਤਿਹਾਸ 'ਚ ਵੀ ਮਿਲ ਜਾਣਗੇ। ਉੱਨੀ ਸੌ ਅੱਸੀ ਦੇ ਗੇੜ ਦੇ ਵਿੱਚ ਮਾਝੇ ਦਾ ਇੱਕ ਬਹੁਤ ਵੱਡਾ ਰਾਜਸੀ ਪਰਿਵਾਰ, ਉਹਨਾਂ ਦੇ ਫਰਜ਼ੰਦ ਨੂੰ ਸ਼ਰੇਆਮ ਇੱਕ ਕਚਹਿਰੀ ਦੇ ਵਿੱਚ ਕੁੱਟਿਆ ਗਿਆ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਇਸ, ਪਰ ਉੱਨੀ ਸੌ ਅੱਸੀ ਦੇ ਵਿੱਚ ਜਦੋਂ ਖਾੜਕੂਵਾਦ ਪੰਜਾਬ ਦੇ ਵਿੱਚ ਆਉਂਦਾ ਤਾਂ ਇਹ ਹਨੇਰੀ ਜਿਹੜੀ ਨਸ਼ੇ ਵਾਲੀ ਉਹ ਸਾਈਡ ਲਾਈਨ ਹੋ ਜਾਂਦੀ ਆ, ਉਹ ਹੋਰ ਪਾਸੇ ਰੁੱਖ ਕਰਦੀ ਆ, ਦਿੱਲੀ ਦੇ ਕਲੱਬਾਂ ਚਲੇ ਜਾਂਦੀ ਆ, ਰੇਵ ਪਾਰਟੀ ਦੇ ਵਿੱਚ ਚਲੇ ਜਾਂਦੀ ਆ। ਪਰ ਬਾਨਵੇਂ ਤਰਾਨਵੇਂ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਫੇਰ ਝੁੱਲਣ ਲੱਗਦੀ ਆ ਜਦੋਂ ਖਾੜਕੂਵਾਦ ਪੰਜਾਬ ਦੇ ਵਿੱਚੋਂ ਚਲੇ ਜਾਂਦਾ। ਉਹ ਚੌਦਾਂ ਪੰਦਰਾਂ ਸਾਲ ਪੰਜਾਬ ਧਾਰਮਿਕ ਲਹਿਰ ਦੇ ਵਿੱਚ ਸੀ, ਇਸ ਕਰਕੇ ਬਚਿਆ ਰਿਹਾ। ਪਰ ਹੁਣ ਜਿਵੇਂ ਆਪਾਂ ਬਾਰ-ਬਾਰ ਕਹਿੰਦੇ ਆ ਵੀ ਸੱਪ ਮੂਹਰੇ ਬੀਨ ਵੀ ਵਜਾਉਣੀ ਪੈਣੀ ਆ ਤੇ ਸੱਪ ਖੁੱਡ ਚੋਂ ਕੱਢ ਕੇ ਮਾਰਨਾ ਵੀ ਪੈਣਾ, ਤੇ ਭਗਵੰਤ ਮਾਨ ਸਾਹਿਬ ਇਸ ਲਈ ਸੁਹਿਰਦ ਨਹੀਂ, ਕਿਉਂਕਿ ਜਦੋਂ ਬੰਦਾ ਉਹਨਾਂ ਉੱਪਰ ਬੜੇ ਐਲੀਗੇਸ਼ਨ ਲੱਗਦੇ ਨੇ ਵੀ ਬੜੀ ਸ਼ਰਾਬ ਪੀਂਦੇ ਨੇ ਜੀ, ਲੋਕ ਉਹਨਾਂ ਨੂੰ ਸ਼ਰਾਬੀ ਮੁੱਖ ਮੰਤਰੀ ਵੀ ਕਹਿੰਦੇ ਨੇ। ਪਹਿਲਾਂ ਤਾਂ ਆਪਣਾ ਦਾਗ ਧੋਣਾ ਪਏਗਾ, ਜਿਹੜਾ ਇੱਕ ਨਸ਼ੇ ਦਾ ਤੁਹਾਡੇ ਪਰ ਕਲੰਕ ਲੱਗਿਆ ਹੋਇਆ। ਤੁਸੀਂ ਇਹ ਕਮਿਟ ਤਾਂ ਕਰ ਸਕਦੇ ਹੋ ਐਜ ਏ ਲੀਡਰ ਵੀ ਮੈਂ ਭਾਈ ਅੱਜ ਤੋਂ ਨਸ਼ਾ ਨਹੀਂ ਕਰਾਂਗਾ, ਤੇ ਪੰਜਾਬ ਦੇ ਵਿੱਚ ਵੀ ਲੋਕਾਂ ਨੂੰ ਨਸ਼ਾ ਨਾ ਕਰਨ ਦੀ ਮੈਂ ਅਪੀਲ ਕਰਦਾ। ਹੁਣ ਜਦੋਂ ਮੈਂ ਆਪ ਹੀ ਦੋ ਬੋਤਲਾਂ ਤਿੰਨ ਬੋਤਲਾਂ ਸ਼ਾਮ ਨੂੰ ਸ਼ਰਾਬ ਦੀਆਂ ਪੀਣੀਆਂ, ਤੇ ਫਿਰ ਮੈਂ ਕਿੱਦਾਂ ਅਪੀਲ ਕਰ ਸਕਦਾ? ਤੇ ਫਿਰ ਸਾਰੇ ਜਿਹੜੇ ਹੈਗੇ ਨੇ ਫੱਟੇ ਚੱਕੀ ਜਾਂਦੇ ਨੇ। ਤੇ ਨੈਕਸਸ ਟੁੱਟਣਾ ਕਿੱਥੋਂ ਆ? ਸਿਰਫ ਰਾਜਨੀਤਿਕ ਮਾਲਕ ਜਿਹੜੇ ਨੇ ਉੱਪਰ ਉਹ ਬਦਲੇ ਨੇ, ਥੱਲੇ ਪ੍ਰਸ਼ਾਸਨ ਨੂੰ ਤਾਂ ਪੈਸੇ ਚਾਹੀਦੇ ਨੇ, ਬਿਊਰੋਕ੍ਰੇਸੀ ਦੇ ਮੂੰਹ ਨੂੰ ਖੂਨ ਲੱਗਿਆ ਹੋਇਆ। ਤੇ ਤੇ ਮੈਂ ਨਾਲ ਨਾਲ ਫੇਰ ਉਹੀ ਗੱਲ ਕਰਦਾ, ਇੱਕ ਇਲਜ਼ਾਮ ਹੋਰ ਬਹੁਤ ਵੱਡਾ ਪੰਜਾਬ ਦੇ ਵਿੱਚ ਵੀ ਬਾਰਡਰ ਸਟੇਟ ਹੋਣ ਕਰਕੇ ਜੀ ਨਸ਼ਾ ਅਫਗਾਨਿਸਤਾਨ ਪਾਕਿਸਤਾਨ ਤੋਂ ਆਉਂਦਾ।
ਜੀ ਜੀ
ਨਹੀਂ, ਅੱਜ ਗੁਜਰਾਤ ਦੇ ਵਿੱਚੋਂ ਵੀ ਆਉਣ ਲੱਗ ਗਿਆ। ਅੱਜ ਦਿੱਲੀ ਦੇ ਵੱਡੇ ਜਿਹੜੇ ਡੀਲਰ ਨੇ, ਸਮਗਲਰ ਨੇ, ਉਹਨਾਂ ਬਾਰੇ ਜੇ ਤੁਸੀਂ ਪਤਾ ਕਰੋ, ਉਹ ਥਰੂ ਇੰਡੋਨੇਸ਼ੀਆ, ਥਰੂ ਥਾਈਲੈਂਡ ਤੋਂ ਵੀ ਨਸ਼ਾ ਜਿਹੜਾ ਆਉਣ ਲੱਗ ਗਿਆ। ਤੁਸੀਂ ਇਕੱਲਾ ਇਹ ਨਹੀਂ ਵੀ ਪਾਕਿਸਤਾਨ ਨੂੰ ਇਸ ਗੱਲ ਲਈ ਦੋਸ਼ੀ ਮੰਨ ਸਕਦੇ ਹੋ ਜਾਂ ਅਫਗਾਨਿਸਤਾਨ ਦੇ ਉੱਪਰ ਗੱਲ ਸਿੱਟ ਕੇ ਆਪਣੀ ਗੱਲ ਤੋਂ ਬਰੀ ਹੋ ਸਕਦੇ ਆ। ਇੱਧਰ ਵਾਲਾ ਕੌਣ ਰੋਕੂਗਾ? ਇੱਧਰ ਸੈਂਟਰ ਦੀਆਂ ਸਟੇਟਸ ਨੇ ਜਿਹੜੀਆਂ, ਉੱਥੋਂ ਕੌਣ ਰੋਕੇਗਾ? ਬਾਕੀ ਦਾ ਬਾਰਡਰ ਵਾਲਾ ਤਾਂ ਰੁਕ ਸਕਦਾ, ਉੱਥੇ ਤਾਂ ਤੁਸੀਂ ਜਿਹੜਾ ਕੋਈ ਸਮਗਲਰਾਂ ਨੂੰ ਗੋਲੀ ਵੀ ਮਾਰ ਸਕਦੇ ਹੋ, ਪਰ ਜਿਹੜੇ ਆ ਵਿੱਚ ਅੰਦਰ ਬੈਠੇ ਨੇ ਤੁਹਾਡੇ, ਤੇ ਇਹ ਰਾਜਨੀਤਿਕ ਆਗੂ ਨੇ ਜਿਹੜੇ ਉਹ ਇਨਵੋਲਵ ਨੇ, ਪੁਲਿਸ ਤੰਤਰ ਨਾਲ ਮਿਲ ਕੇ ਇੱਕ ਵੱਡਾ ਨੈਕਸਸ ਚਲਾਇਆ ਜਾ ਰਿਹਾ। ਔਰ ਮੈਨੂੰ ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ ਵੀ ਜਿਹੜੀ ਹੁਣ ਦੀ ਸਰਕਾਰ ਆ, ਇਹ ਵੀ ਕਿਤੇ ਨਾ ਕਿਤੇ ਇਸ ਦੀ ਗ੍ਰਿਫਤ ਦੇ ਵਿੱਚ ਆ ਚੁੱਕੀ ਹੈ ਤੇ ਮੋਟੇ ਪੈਸੇ ਕਮਾ ਰਹੇ ਨੇ।
ਨਹੀਂ ਨਹੀਂ ਬਿਲਕੁਲ ਬਾਈ, ਜਿਸ ਤਰ੍ਹਾਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਗੱਲ ਚੱਕੀ, ਉਹਨਾਂ ਨੇ ਬਾਨਵੇਂ ਨੇ ਬਾਨਵੇਂ ਦੇ ਵਿੱਚ ਕੌਣ ਬੋਲਿਆ? ਕੁੰਵਰ ਵਿਜੇ ਪ੍ਰਤਾਪ ਬੋਲੇ, ਤੇ ਹੁਣ dr. ajay gupta ਨੇ ਪਬਲਿਕਲੀ ਇਹ ਗੱਲ ਆਖੀ। ਉਹਨਾਂ ਦੀ ਇੱਕ ਮੀਟਿੰਗ ਸੀ, ਖੈਰ ਉਹ ਜਦੋਂ ਗੱਲ ਬਾਹਰ ਆ ਗਈ ਤਾਂ ਪਬਲਿਕ ਹੀ ਹੋ ਗਈ ਨਾ, ਤੇ dr. ajay gupta ਨੇ, ਪਰ ਬਾਨਵੇਂ ਦੇ ਵਿੱਚੋਂ ਜੇ ਦੋ ਬੋਲੇ ਨੇ, ਨੱਬੇ ਨਹੀਂ ਬੋਲ ਰਹੇ, ਇਟ ਮੀਨ ਜੇ ਮੰਨ ਲਈਏ ਕਿ ਹਿੱਸੇਦਾਰੀਆਂ ਨੇ।
ਗੱਲ ਇਹ ਆ ਵੀ ਪੰਜਾਬੀ ਦੀ ਕਹਾਵਤ ਆ, ਭੁੱਖੇ ਜੱਟ ਨੂੰ ਕਟੋਰਾ ਥਿਆਇਆ। ਮੈਂ ਕਿਸੇ ਖਾਸ ਜਾਤੀ ਵਿਸ਼ੇਸ਼ ਨਾਲ ਨਹੀਂ ਕਰ ਰਿਹਾ। ਹਾਂ, ਕਹਾਵਤ ਆ, ਭੁੱਖੇ ਜੱਟ ਨੂੰ ਕਟੋਰਾ ਥਿਆਇਆ, ਕਹਿੰਦਾ ਪਾਣੀ ਪੀ ਪੀ ਆਫਰਿਆ। ਤੇ ਗੱਲ ਤਾਂ ਹੁਣ ਇਹ ਆ ਵੀ ਇਹਨਾਂ ਦੇ ਵਿਧਾਇਕਾਂ ਦੇ ਹਾਲਾਤ ਇਹੋ ਜਿਹੇ ਨੇ, ਉਹ ਕਹਿੰਦੇ ਭਾਈ ਸਾਡੇ ਤਾਂ ਭਾਂਡੇ ਵਿਕਣੇ ਵਾਲੇ ਹੋਏ ਪਏ ਆ। ਹੁਣ ਉੱਥੇ ਜਿਹੜਾ ਮਾੜਾ ਅਨਸਰ ਹੁੰਦਾ ਤੁਹਾਡੇ ਆਲੇ ਦੁਆਲੇ, ਉਹ ਕਹਿੰਦਾ ਫਿਰ ਆਪਾਂ ਕੰਮ ਸਟਾਰਟ ਕਰਾ ਦਿੰਦੇ ਆ ਜੀ, ਦੋ ਰੁਪਈਏ ਆਉਣ ਲੱਗ ਜਾਣਗੇ। ਉਹ ਕਹਿੰਦਾ ਕਾਹਦਾ? ਕਹਿੰਦਾ ਦੜੇ ਸੱਟੇ ਵਾਲੇ ਤਾਂ ਜੀ ਮਿੰਨਤਾਂ ਕਰਦੇ ਆ। ਉਹ ਕਹਿੰਦਾ ਵੀ ਆਉਣ ਦੇ, ਠੀਕ ਆ ਜੀ। ਉਹ ਕਹਿੰਦਾ ਜੀ ਦੜੇ ਸੱਟੇ ਵਾਲੇ ਤਾਂ ਥੋੜ੍ਹੇ ਪੈਸੇ ਬਣਦੇ ਨੇ। ਉਹ ਕਹਿੰਦਾ ਫਿਰ ਵੀ ਚੱਟੇ ਵਾਲਾ ਕਰਾ ਦਿੰਦੇ ਆ ਜੀ। ਇਹ ਪੁਲਿਸ ਅਫਸਰ ਦੱਸਦੇ ਨੇ ਜਿਹੜੇ ਚੰਗੀਆਂ ਪੋਸਟਾਂ ਦੇ ਉੱਤੇ ਨੇ, ਉਹਨਾਂ ਦੇ ਨਾਲ ਕਈ ਵਾਰ ਤੁਹਾਡਾ ਬੈਠਣ ਉੱਠਣ ਵੀ ਹੁੰਦਾ। ਉਹ ਕਹਿੰਦਾ ਯਾਰ ਕਰੀਏ ਕੀ, ਸਾਡੀ ਜਾਨ ਖਾਂਦੇ ਨੇ। ਕਹਿੰਦਾ ਫਿਰ ਹੁਣ ਅਸੀਂ ਘਰੋਂ ਥੋੜ੍ਹਾ ਦੇਣੇ ਆ। ਕਹਿੰਦਾ ਅਸੀਂ ਕਹਿੰਦੇ ਆ ਵੀ ਆ ਬੈਠੇ ਨੇ ਜੀ, ਕਰ ਲਓ ਗੱਲ। ਤੇ ਕਹਿੰਦਾ ਉਹ ਸਪਲਾਈ ਸ਼ੁਰੂ ਹੋ ਜਾਂਦੀ ਆ ਤੇ ਪੈਸੇ ਇਹਨਾਂ ਨੂੰ ਆਉਣ ਲੱਗ ਜਾਂਦੇ ਨੇ। ਔਰ ਮੈਂ ਬਾਰ-ਬਾਰ ਕਹਿਣਾ, ਜਦੋਂ ਕਿਤੇ ਪਰਦੇ ਚੱਕੇ ਜਾਣਗੇ, ਸਭ ਤੋਂ ਜ਼ਿਆਦਾ ਇਹ ਤਾਂ ਇਕੱਲੇ ਮਜੀਠੀਏ ਤੇ ਲਾਉਂਦੇ ਸੀ ਨਾ, ਇਹਨਾਂ ਦੇ ਮੈਨੂੰ ਲੱਗਦਾ ਵੀ ਚਾਲੀ ਪੰਜਾਹ ਤੇ ਇਲਜ਼ਾਮ ਲੱਗਣਗੇ ਵੀ ਇਹ ਵੀ ਇਨਵੋਲਵ ਰਹੇ ਨੇ ਇਸ ਗੱਲ ਦੇ ਵਿੱਚ। ਔਰ ਸਭ ਤੋਂ ਜ਼ਿਆਦਾ ਇਨਕਲਾਬ ਦਾ, ਸਭ ਤੋਂ ਜ਼ਿਆਦਾ ਬਦਲਾਅ ਦਾ ਰੌਲਾ ਉਹ ਪਾਉਂਦੇ ਨੇ।
ਤੇ ਜਿਹੜੇ ਬੰਦੇ ਪੀੜਤ ਨੇ, ਜਿਵੇਂ ਕੁੰਵਰ ਵਿਜੇ ਪ੍ਰਤਾਪ ਆ, ਉਹ ਦਿਲ ਤੋਂ ਉਹਨੂੰ ਲੱਗਦਾ ਵੀ ਯਾਰ ਇਹ ਗੱਲ ਆਪਾਂ ਨੂੰ ਕਰਨੀ ਚਾਹੀਦੀ ਇਨਸਾਨੀਅਤ ਦੇ ਨਾਤੇ। ਅੱਜ ਅਜੇ ਗੁਪਤਾ ਬੋਲਿਆ, ਉਹ ਬੋਲਣਗੇ। ਉਹਨਾਂ ਨੂੰ ਇਹ ਵੀ ਲੱਗਦਾ ਵੀ ਇਹ ਚਿੱਟਾ ਜਿਹੜਾ ਹੈਗਾ ਸਾਡੀ ਐਮਐਲਏਸ਼ਿਪ ਦਾ ਕੀ, ਸਾਡੀ ਆਪਣੀ ਸਾਖ ਵੀ ਨਹੀਂ ਬਚਣੀ, ਸਾਨੂੰ ਲੋਕਾਂ ਨੇ ਘਰੋਂ ਕੱਢ ਕੇ ਜੁੱਤੀਆਂ ਮਾਰਨੀਆਂ ਨੇ। ਮੈਂ ਤੁਹਾਨੂੰ ਦੱਸ ਕੇ ਹਟਿਆ, ਉੱਨੀ ਸੌ ਅੱਸੀ ਦਾ ਇਨਸੀਡੈਂਟ ਮਾਝੇ 'ਚ ਪਤਾ ਕਰ ਲਓ ਵੀ ਕਿਹੜੇ ਲੀਡਰ ਦੇ ਪੁੱਤ ਨੂੰ ਕਚਹਿਰੀਆਂ ਦੇ ਵਿੱਚ ਕੁੱਟਿਆ ਗਿਆ ਸੀ ਇਸ ਮਸਲੇ ਦੇ ਉੱਤੇ। ਇਸ ਕਰਕੇ ਇਹ ਜਿਹੜੀ ਗੱਲ ਹੈਗੀ ਆ, ਇਹ ਬੜੀ ਦੂਰ ਤੱਕ ਜਾਣੀ ਆ। ਜਦੋਂ ਘਰਾਂ ਦੇ ਵਿੱਚ ਇਹ ਇਹ ਨਸ਼ਾ ਜਿਹੜਾ ਹੈਗਾ, ਇੱਕ ਹੋਰ ਪ੍ਰੋਬਲਮ ਆ ਗਈ। ਪਹਿਲਾਂ ਇਹ ਖਾਸ ਕਰਕੇ ਕਿਸਾਨੀ ਨੂੰ ਇਹਨੇ ਡੰਗਿਆ, ਪੰਜਾਬ ਦੀ ਨੂੰ, ਕਿਸਾਨ ਘਰਾਂ ਦੇ ਵਿੱਚ ਇਹ ਆਇਆ, ਹੁਣ ਦਲਿਤਾਂ ਦੇ ਵਿਹੜਿਆਂ ਚਲੇ ਗਿਆ ਔਰ ਉਹ ਚੀਕਾਂ ਮਾਰਦੇ ਨੇ। ਆਹ ਵੋਟਾਂ ਦਾ ਜਿਹੜਾ ਰਿਜ਼ਲਟ ਆਇਆ ਨਾ, ਇਹ ਚਿੱਟੇ ਦੀ ਕਰਾਮਾਤ ਆ। ਉਹਨੇ ਇਹ ਜਿਹੜੀ ਹੈਗੀ ਸ਼ਿਫਟ ਕਰਾਈ ਆ ਦੂਜੇ ਪਾਸੇ। ਉਹਨਾਂ ਨੂੰ ਇਹ ਲੱਗਦਾ ਵੀ ਯਾਰ ਇਹ ਰਿਲੀਫ ਦੇ ਦੇਣ ਸਾਨੂੰ, ਜੇ ਕਿਤੇ ਆਹ ਚੰਨੀ ਹੋਣੀ, ਅਮਰਿੰਦਰ ਵੜਿੰਗ ਕਿਤੇ ਜਾ ਕੇ ਸਾਨੂੰ ਰਿਲੀਫ, ਇਹਨਾਂ ਨੇ ਤਾਂ ਦੇਣੀ ਨਹੀਂ, ਕਿਉਂਕਿ ਸਵਾ ਦੋ ਸਾਲ ਦੇ ਵਿੱਚ ਉਹਨਾਂ ਨੇ ਦੇਖ ਲਿਆ ਵੀ ਗੱਲਾਂ ਦਾ ਕੜਾਹ ਏ, ਕਿੱਕਲੀਆਂ ਨੇ, ਗਿੱਧਾ ਪਾਉਣਾ ਸਿੱਖ ਲਿਆ, ਜਾਂ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਵਰਗਵਾਸੀ ਨੇ ਅੱਜ, ਅਸੀਂ ਵੀ ਉਹਨਾਂ ਦੇ ਵਿਰੋਧ 'ਚ ਰਹੇ ਹਾਂ, ਉਹਨਾਂ ਦੇ ਖਿਲਾਫ ਬੋਲਣਾ ਸਿੱਖ ਲਿਆ, ਜਾਂ ਸੁਖਬੀਰ ਨੂੰ ਮੰਦਬੁੱਧੀ ਕਹਿ ਤਾ, ਇਹ ਤੋਂ ਵੱਧ ਅਜੇ ਕੋਈ ਗੱਲ ਚੱਲੀ ਨਹੀਂ। ਸੋ ਸਾਰਾ ਕੁਝ ਪਤਾ ਪੁਲਿਸ ਪ੍ਰਬੰਧ ਨੂੰ, ਸਾਰਾ ਕੁਝ ਸਰਕਾਰ ਨੂੰ ਪਤਾ, ਏਜੰਸੀਆਂ ਨੂੰ ਪਤਾ, ਪਰ ਜਾਣ ਬੁੱਝ ਕੇ ਅੱਖਾਂ ਮੀਚੀਆਂ ਹੋਈਆਂ ਨੇ। ਪਰ ਇਹ ਅੱਖਾਂ ਮੀਚੀਆਂ ਕੰਮ ਨਹੀਂ ਆਉਣੀਆਂ। ਅੱਜ ਬਾਹਠ ਸੀਟਾਂ ਤੇ ਹਾਰੇ ਹੋ ਨਾ, ਮੈਂ ਤੁਹਾਨੂੰ ਇੱਕ ਦਾਅਵੇ ਨਾਲ ਕਹਿਣਾ, ਕੋਈ ਬਿਰਲਾ ਰਹਿ ਜਾਏਗਾ ਪੰਜਾਬ ਦੇ ਵਿੱਚ। ਜਦੋਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਏਗੀ, ਲੋਕ ਘਰਾਂ ਤੋਂ ਨਹੀਂ ਨਿਕਲਣ ਦੇਣਗੇ। ਜਿਹੜੇ ਭਗਵੰਤ ਮਾਨ ਸਾਹਿਬ ਅੱਜ ਟਾਹਰਾਂ ਮਾਰਦੇ ਨੇ ਵੀ ਮੈਂ ਇੱਥੇ ਪੱਚੀ ਸਾਲ ਰਾਜ ਕਰੂੰਗਾ, ਸੁਖਬੀਰ ਵੀ ਨਹੀਂ ਨਾ ਕਰ ਸਕਿਆ, ਤੇ ਇਹ ਮੈਨੂੰ ਲੱਗਦਾ ਉਹ ਤਾਂ ਫਿਰ ਵੀ ਦਸ ਸਾਲ ਕਰ ਗਏ ਸੀ, ਇਹ ਸਤਾਈ ਤੱਕ ਨਿਬੜ ਜਾਣਗੇ।
ਅੱਛਾ ਬਾਈ, ਜਿਸ ਤਰ੍ਹਾਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਨਾਲ ਬੈਠੇ ਸੀ ਉਦੋਂ ਜਦੋਂ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਤਿੰਨ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਿਆਂਗੇ। ਇਹ ਤਾਂ ਇਹ ਵੀ ਕਹਿੰਦੇ ਹੁੰਦੇ ਸੀ ਕਿ ਚਿੱਟਾ ਖਤਮ ਕਰਨ ਦੇ ਲਈ ਇੱਛਾ ਸ਼ਕਤੀ ਚਾਹੀਦੀ ਆ। ਹੁਣ ਇਹਨਾਂ ਦੀ ਇੱਛਾ ਸ਼ਕਤੀ ਕਿੱਥੇ ਆ? ਤੇ ਹੁਣ ਉਹ ਮੀਡੀਆ ਵੀ ਇਹਨਾਂ ਨੂੰ ਸਵਾਲ ਨਹੀਂ ਕਰਦਾ ਕਿ ਦੱਸੋ ਜੀ ਇੱਛਾ ਸ਼ਕਤੀ ਕਿੱਥੇ ਆ, ਦੱਸੋ ਜੀ ਤਿੰਨ ਮਹੀਨੇ ਕਦੋਂ ਹੋਣਗੇ ਪੂਰੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਮੈਂ ਬੜਾ ਲੰਬਾ ਸਮਾਂ ਕੰਮ ਕੀਤਾ ਸ਼ੁਰੂਆਤੀ ਦੌਰ 'ਚ ਇਹਨਾਂ ਨਾਲ। ਇਹ ਨਾ ਡਰਾਮਾ ਸਾਰਾ ਹੀ, ਕੇਜਰੀਵਾਲ ਸਾਹਿਬ ਜਿੰਨਾ ਸਮਾਰਟਲੀ ਝੂਠ ਬੋਲਦੇ ਨੇ, ਓਨਾ ਕੋਈ ਨਹੀਂ ਬੋਲ ਸਕਦਾ। ਹੁਣ ਲੋਕ ਸਮਝ ਗਏ ਨੇ। ਹੁਣ ਤੁਸੀਂ ਇਹ ਦੇਖੋ, ਅਜੇ ਵੀ ਲੋਕ ਮੁੱਦੇ ਜਿਹੜੇ ਚਿੱਟਾ ਗਾਇਬ ਰਿਹਾ, ਆਖੇ ਜੀ ਉਹ ਜੇਲ੍ਹ ਦੇ ਸਲਾਖਾਂ ਵਾਲੀਆਂ ਫੋਟੋਆਂ ਤੁਸੀਂ ਪੰਜਾਬ 'ਚ ਲੱਗੀਆਂ ਦੇਖੀਆਂ? ਤੁਸੀਂ ਸ਼ਰਾਬ ਦੇ ਘੁਟਾਲੇ 'ਚ ਅੰਦਰ ਬੈਠੇ ਹੋ, ਤੁਹਾਡੇ ਬੰਦੇ ਅੰਦਰ ਨੇ, ਤੇ ਤੁਸੀਂ ਕਾਹਦੀ ਲੋਕਾਂ ਤੋਂ ਜਿਹੜੀ ਹੈਗੀ ਆ ਤਰਸ ਦੇ ਪਾਤਰ ਬਣ ਰਹੇ ਹੋ? ਮੈਂ ਫੇਰ ਤੁਹਾਨੂੰ ਬਾਰ-ਬਾਰ ਕਹਿਣਾ, ਇਹ ਸਿਰਫ ਡਰਾਮਾ ਕਰਦੇ ਨੇ। ਇਹ ਲੋਕਾਂ ਦੀਆਂ ਵੋਟਾਂ ਲੈਣ ਲਈ, ਜੇ ਲੋਕ ਜੇ ਇਹਨਾਂ ਨੂੰ ਇਹ ਲੱਗੇ ਵੀ ਕੱਛੇ ਬਣਾਉਣ 'ਚ ਸਾਨੂੰ ਵੋਟ ਮਿਲਦੀ ਆ, ਤਾਂ ਇਹ ਕੱਛੇ ਬਣਾਉਣ 'ਚ ਵੀ ਸੜਕਾਂ 'ਤੇ ਤੁਰੇ ਫਿਰਨਗੇ। ਇਹਨਾਂ ਦੇ ਹਾਲਾਤ ਇਹ ਨੇ। ਜਾਣੀ ਕਿ ਮੈਂ ਰਾਜਨੀਤਿਕ ਸਫ਼ਰ ਦੇ ਵਿੱਚ, ਮੈਨੂੰ ਬਹੁਤ ਸਾਲ ਹੋ ਗਏ ਰਾਜਨੀਤੀ ਵਿੱਚ ਤੁਰੇ ਫਿਰਦੇ ਨੂੰ, ਇਸ ਪ੍ਰਕਾਰ ਦੀ ਗਿਰਾਵਟ ਨਹੀਂ ਸੀ ਕਦੇ ਦੇਖੀ ਜੋ ਸਵਾਤੀ ਮਾਲੀਵਾਲ ਨਾਲ ਹੋਇਆ। ਇਸ ਪ੍ਰਕਾਰ ਦੇ ਲੱਖਾਂ ਇੰਸੀਡੈਂਟ ਪੰਜਾਬ ਦੇ ਵਿੱਚ ਵਾਪਰੇ ਨੇ, ਕਿਸੇ ਨੇ ਬਾਹਰ ਨਹੀਂ ਕੱਢੀ।
ਚੌਦਾਂ ਤੋਂ ਸੋਲਾਂ ਦੇ ਵਿੱਚ ਮੈਂ ਬੜਾ ਕੁਛ ਅੱਖਾਂ ਨਾਲ ਵੇਖਿਆ ਜੋ ਜੋ ਪੰਜਾਬ ਦੇ ਵਿੱਚ ਹੁੰਦਾ ਰਿਹਾ। ਅੱਜ ਜਿਹੜੇ ਸੋ ਕਾਲਡ ਵੱਡੇ ਇਨਕਲਾਬੀ ਅਹੁਦਿਆਂ ਦੇ ਉੱਤੇ ਬੈਠੇ ਨੇ, ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਜਾਣਦਾ ਵੀ ਇਹਨਾਂ ਨੇ ਕੀ ਕੀ ਕਰਕੇ ਟਿਕਟਾਂ ਲਈਆਂ ਨੇ, ਕੀ ਕੀ ਕਰਕੇ ਸੱਤਾ ਦੇ ਵਿੱਚ ਆਏ ਨੇ ਤੇ ਲੋਕਾਂ ਨਾਲ ਕੀ ਕੀ ਝੂਠ ਬੋਲੇ ਗਏ ਨੇ। ਮੈਂ ਤੁਸੀਂ ਵੱਡੀ ਐਗਜ਼ਾਮਪਲ ਆ, ਅੱਜ ਸੰਜੇ ਸਿੰਘ ਦਾ ਤਰੀਕਾ ਭੁਗਤਦਾ ਫਿਰਦਾ ਲੁਧਿਆਣੇ ਵਿੱਚ, ਬਿਕਰਮ ਮਜੀਠੀਆ ਨੇ ਉਹਦੇ ਉੱਪਰ ਕੇਸ ਕੀਤਾ ਹੋਇਆ, ਆਪ ਇੱਕ ਲੈਟਰ ਲਿਖੀ, ਮਾਫੀ ਮੰਗ ਕੇ ਆਪ ਸੁਰਖਰੂ ਹੋ ਗਿਆ। ਇਹਦਾ ਮਤਲਬ ਇਹ ਆ ਵੀ ਤੁਸੀਂ ਦੂਜਿਆਂ ਨੂੰ ਫਸਾ ਦੋ, ਆਪ ਤੁਸੀਂ ਬਚੇ ਰਹੋ, ਦੁੱਧ ਧੋਤੇ ਬਣੇ, ਇਹ ਨਹੀਂ ਚੱਲੇਗਾ। ਲੋਕਾਂ ਨੇ ਇਸ ਵਾਰੀ ਇਹਨਾਂ ਦੀ ਜਿਹੜੀ ਅਪੀਲ ਸੀ, ਕਿਉਂਕਿ ਚਿੱਟੇ ਵਾਲਾ ਮੁੱਦਾ ਹੀ ਪਰੇ ਕਰ ਦਿੱਤਾ। ਮੁੱਦਾ ਇਹ ਸੀ ਵੀ ਮੈਨੂੰ ਜੇਲ੍ਹ 'ਚ ਪਾਇਆ ਗਿਆ ਜੀ, ਮੈਨੂੰ ਵੋਟਾਂ ਪਾਓ, ਮੈਨੂੰ ਤਰਸ ਦੇ ਆਧਾਰ ਤੇ ਵੋਟਾਂ ਪਾਓ। ਤਰਸ ਦੇ ਆਧਾਰ ਦੇ ਉੱਤੇ ਕੀ ਤੇਰਾ ਪਰਿਵਾਰ ਸ਼ਹੀਦ ਹੋਇਆ ਸੀ ਜਾਂ ਤੇਰੇ ਪਰ ਕੋਈ ਇਸ ਪ੍ਰਕਾਰ ਦੀ ਕੋਈ ਕੁਦਰਤੀ ਕਰੋਪੀ ਆ ਗਈ ਸੀ ਵੀ ਤੈਨੂੰ ਤਰਸ ਦੇ ਆਧਾਰ ਤੇ ਵੋਟਾਂ ਦੇ ਦਿੱਤੀਆਂ? ਤੈਨੂੰ ਦੋ ਵਾਰੀ ਦਿੱਲੀ ਦਾ ਮੁੱਖ ਮੰਤਰੀ ਬਣਾਤਾ, ਤੈਨੂੰ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਦਿੱਤੀ, ਹੋਰ ਕੀ ਚਾਹੀਦਾ? ਕਦੇ ਪੰਜਾਬ ਦਾ ਮੁੱਖ ਮੰਤਰੀ ਕਹਿਣ ਲੱਗ ਜਾਂਦਾ, ਕਦੇ ਮੈਂ ਮਾਂ ਦੀ ਸਹੁੰ ਖਾ ਕੇ ਕਹਿਣਾ ਵੀ ਮੈਂ ਸ਼ਰਾਬ ਨਹੀਂ ਪੀਵਾਂਗਾ, ਕਦੇ ਕਹਿੰਦਾ ਵੀ ਤੇਰਾਂ ਹੱਥ ਦੇ ਦਿਓ। ਆ ਜਿਹੜੇ ਸੱਤ ਰਾਜ ਸਭਾ ਮੈਂਬਰ, ਸਾਰਾ ਪੰਜਾਬ ਜਾਣਦਾ ਵੀ ਕਿਸ ਤਰ੍ਹਾਂ ਟਿਕਟਾਂ ਵੇਚ ਕੇ ਉੱਥੇ ਭੇਜੇ ਨੇ ਇੱਕ ਸੀਚੇਵਾਲ ਨੂੰ ਛੱਡ ਕੇ, ਉਹਨਾਂ ਦੀ ਕੀ ਦੇਣ ਸੀ ਜੀ? ਤੇ ਇਸ ਕਰਕੇ ਪਾਰਟੀ ਦਾ ਜਿਹੜਾ ਵਲੰਟੀਅਰ ਜਾਂ ਵਰਕਰ ਆ, ਉਹ ਤਾਂ ਮਰਿਆ ਮਰਿਆ, ਨਾਲ ਚਿੱਟੇ ਨੇ ਪੰਜਾਬ ਮਾਰ ਦਿੱਤਾ। ਦੋਨੇ ਪਾਸਿਓਂ ਜਦੋਂ ਨਿਰਾਸ਼ਾ ਫੈਲੀ ਤੇ ਅੱਜ ਅਜੇ ਗੁਪਤਾ ਦੇ ਤੁਸੀਂ ਸ਼ਬਦ ਸੁਣੋਗੇ ਨਾ, ਠੀਕ ਆ ਜੀ, ਉਹ ਬਾਅਦ ਦੇ ਵਿੱਚ ਉਹ ਕਿੱਦਾਂ ਜਸਟੀਫਾਈ ਕਰਦੇ ਨੇ, ਜਦੋਂ ਸ਼ਬਦਾਂ ਨੂੰ ਤੁਸੀਂ ਉਸ ਰੀਲ ਨੂੰ, ਉਸ ਵੀਡੀਓ ਨੂੰ ਸੁਣੋਗੇ, ਤੁਹਾਨੂੰ ਮਹਿਸੂਸ ਹੋ ਜਾਏਗਾ ਵੀ ਗੱਲ ਕਿੱਥੋਂ ਕਿੱਥੇ ਆ ਗਈ ਆ।
ਅੱਛਾ ਬਾਈ ਜੀ, ਹੁਣ ਅਕਾਲੀ ਦਲ ਤੋਂ ਕੰਮ ਸ਼ੁਰੂ ਹੋਇਆ, ਦਸ ਸਾਲ ਕੱਢ ਕੇ ਡੱਕਾ ਫਰਕ ਨਹੀਂ ਪਿਆ। ਇਹ ਲੱਕ ਤੋੜਨ ਵਾਲਾ ਕਹਿ ਗਿਆ ਕਿ ਵੀ ਅਠਾਈ ਦਿਨਾਂ 'ਚ ਲੱਕ ਤੋੜ ਦੂੰਗਾ, ਉਹ ਲੰਘ ਗਿਆ, ਕੋਈ ਫਰਕ ਨਹੀਂ ਪਿਆ। ਤੇ ਹੁਣ ਸਵਾ ਦੋ ਸਾਲ ਇਹਨਾਂ ਨੇ ਕੱਢਤੇ। ਹੁਣ ਜਿਸ ਤਰ੍ਹਾਂ ਵਿਧਾਇਕ ਗੱਲ ਕਰਦੇ ਨੇ, ਜਿਹੜੇ ਵੀ ਬੋਲਦੇ ਨੇ ਇੱਕਾ ਦੁੱਕਾ, ਉਹਨਾਂ ਤੋਂ ਵੀ ਲੱਗਦਾ ਕਿ ਵੱਸ ਦੀ ਇਹਨਾਂ ਦੇ ਵੀ ਗੱਲ ਹੈ ਨਹੀਂ, ਕਿਉਂਕਿ ਗੱਲ ਵੱਸ ਦੀ ਤੇ ਹੈਗੀ ਆ ਪਰ ਬੇਈਮਾਨੀਆਂ ਨੇ ਮਨ 'ਚ, ਬੇਈਮਾਨ ਨੇ। ਤੇ ਪਰ ਫਿਰ ਹੁਣ ਗੱਲ ਤੇ ਲੋਕਾਂ ਹੱਥ ਖੜੀ ਆ, ਲੋਕ ਕੀ ਕਰਨ ਹੁਣ, ਕਿਵੇਂ ਸਬਕ ਸਿਖਾਉਣ ਇਹਨਾਂ ਨੂੰ?
ਲੋਕਾਂ ਨੇ ਤਾਂ ਹੁਣ ਸੱਤ ਬਾਹਠ ਹਰਾਤੇ ਇਹਨਾਂ ਦੇ, ਸਮਝ ਲਓ। ਹੁਣ ਤੁਹਾਨੂੰ ਇੱਕ ਹੋਰ ਦਿਲਚਸਪ ਗੱਲ ਦੱਸਦਾ, ਇਹ ਪੰਜਾਬ 'ਚ ਨਹੀਂ ਸੀ ਕਦੇ ਹੋਇਆ। ਆਹ ਸਰਕਾਰ ਬਣੀ ਆ, ਆਫ the record ਪਤਾ ਕਰਿਓ, ਮੈਨੂੰ ਇਸ ਗੱਲ ਦੀ ਐਨ ਪੁਖਤਾ ਸਬੂਤ ਨੇ, ਜਿਹੜੀਆਂ ਸਕੂਲ ਵੈਨਸ ਨੇ ਉਹਨਾਂ ਕੋਲੋਂ ਟ੍ਰੈਫਿਕ ਇੰਚਾਰਜ ਪੈਸੇ ਮੰਗਦੇ ਨੇ। ਚਾਹੇ ਟੁੱਟੀ ਆ ਤੁਹਾਡੀ, ਭੱਜੀ ਆ, ਤੁਹਾਡਾ ਚਲਾਨ ਨਹੀਂ ਕੱਟਿਆ ਜਾਊਗਾ। ਜੇ ਇੱਕ ਸਕੂਲ ਦੇ ਵਿੱਚ ਦਸ ਵੈਨਾਂ ਨੇ, ਉਹਦਾ ਪੰਜ ਜਾਂ ਛੇ ਹਜ਼ਾਰ ਰੁਪਇਆ ਮੰਥਲੀ ਹੁਣ ਤੈਅ ਹੋਣ ਲੱਗ ਗਿਆ। ਕੋਈ ਉੱਥੇ ਸੇਫ ਬੱਚਿਆਂ ਦੀ ਸੇਫਟੀ ਦੇ ਉੱਤੇ ਵੀ ਜਿਹੜੀ ਹੈਗੀ ਆ ਰਿਸ਼ਵਤ ਜਿਹੜੀ ਹੈਗੀ ਆ ਅੱਜ ਭਾਰੀ ਹੋ ਗਈ ਆ। ਕੋਈ ਉੱਥੇ ਹੁਣ ਫਿਰ ਜਦੋਂ ਕਿਸੇ ਨੇ ਰਿਸ਼ਵਤ ਦੇ ਦਿੱਤੀ, ਉਹਨੂੰ ਪਤਾ ਵੀ ਟ੍ਰੈਫਿਕ ਵਾਲੇ ਨੇ ਮੈਨੂੰ ਰੋਕਣਾ ਨਹੀਂ, ਫਿਰ ਉਹ ਡਰਾਈਵਰ ਚਾਹੇ ਸ਼ਰਾਬੀ ਰੱਖੇ, ਚਾਹੇ ਕਬਾਬੀ ਰੱਖੇ, ਚਾਹੇ ਉਹ ਬੱਸ ਵੱਜੇ, ਚਾਹੇ ਬੱਚਾ ਕਿਸੇ ਦਾ ਮਰੇ, ਚਾਹੇ ਕਿਸੇ ਦਾ ਜੀਵੇ, ਕੌਣ ਚੈੱਕ ਕਰੇਗਾ ਜੀ? ਕੀ ਸੰਬੰਧਿਤ ਜਿਹੜੇ ਮੁਖੀ ਨੇ, ਪੁਲਿਸ ਮੁਖੀ ਜ਼ਿਲ੍ਹੇ ਦੇ ਜਾਂ ਡੀਜੀਪੀ ਪੰਜਾਬ ਨੂੰ ਇਸ ਗੱਲ ਦਾ ਇਲਮ ਨਹੀਂ? ਜੇ ਉਹ ਪੈਸੇ ਇਕੱਠੇ ਕੀਤੇ ਜਾਂਦੇ ਨੇ, ਉਹ ਜਾਂਦੇ ਕਿੱਥੇ ਨੇ? ਇਸ ਕਰਕੇ ਬੇਈਮਾਨੀ ਜਿਹੜੀ ਹੈਗੀ ਆ ਤਹਿਸੀਲਾਂ ਦੇ ਵਿੱਚ, ਉਹ ਬਿਲਕੁਲ ਸਹੀ ਗੱਲ ਕਹਿੰਦਾ ਅਜੇ ਗੁਪਤਾ ਵੀ ਇੱਕ ਵਾਲਾ ਪੰਜ ਚ ਹੁੰਦਾ। ਜਿਹੜਾ ਅੱਗੇ ਕੰਮ ਦੋ ਹਜ਼ਾਰ ਰੁਪਏ ਵਿੱਚ, ਅਗਲਾ ਕਹਿੰਦਾ ਜੀ ਗਰੀਬ ਬੰਦਾ, ਜਿਹੜਾ ਉਹ ਅਰਜੀ ਨਵੀਸ ਜਾਂ ਹੁੰਦਾ ਸੀ ਨਾ ਆਪਣੇ ਤਹਿਸੀਲ ਦੇ ਵਿੱਚ, ਉਹ ਕਹਿੰਦਾ ਜੀ ਗਰੀਬ, ਉਹ ਕਹਿੰਦਾ ਚੱਲ ਐਂ ਕਰ ਪੰਜ ਦਵਾ ਦੇ ਤੂੰ, ਪੰਜ ਕੁ ਲੱਖ ਦੀ ਰਜਿਸਟਰੀ ਆ। ਹੁਣ ਤਹਿਸੀਲਦਾਰ ਤਾਂ ਪਹਿਲਾਂ ਪੈਸੇ ਨਹੀਂ ਫੜਦਾ ਕਿਸੇ ਤੋਂ, ਇੱਕ ਡਰ ਇਹਨਾਂ ਨੇ ਜ਼ਰੂਰ ਬਣਾ ਲਿਆ, ਪਰ ਜਿਹੜੇ ਪੱਕੇ ਬੰਦੇ ਨੇ ਉਹ ਕਹਿੰਦਾ ਜੀ ਪੰਜਾਹ ਹਜ਼ਾਰ ਰੁਪਇਆ ਲੱਗੂ।
ਉਹ ਕਹਿੰਦਾ ਜੀ ਇੰਨਾ ਤਾਂ ਮੇਰੇ ਐਨ ਓ ਸੀ ਤੇ ਨਹੀਂ ਲੱਗਿਆ। ਕਹਿੰਦਾ ਇਹ ਤਾਂ ਲੱਗਣਾ ਹੀ ਲੱਗਣਾ, ਕਰਾਉਣੀਆਂ ਕਰਾਓ। ਤੇ ਉਹ ਪੰਜਾਹ ਹਜ਼ਾਰ ਲੈ ਕੇ ਰਜਿਸਟਰੀ ਹੁੰਦੀ ਆ। ਇਹ ਤੁਹਾਨੂੰ ਆਫ the record ਨਹੀਂ, ਮੈਂ ਹੁਣ ਤਾਂ ਔਨ the record ਗੱਲਾਂ ਪਈਆਂ ਨੇ, ਲੋਕ ਬੋਲੇ ਨੇ ਇਸ ਉੱਤੇ ਵੀ ਭਾਈ ਜਿਹੜੀਆਂ ਵੱਡੀਆਂ ਰਜਿਸਟਰੀਆਂ ਨੇ, ਖਾਸ ਕਰਕੇ ਜੀਰਕਪੁਰ, ਮੋਹਾਲੀ, ਡੇਰਾਬੱਸੀ, ਲੁਧਿਆਣੇ ਦੀ ਇੰਡਸਟਰੀ ਹੱਬ, ਉੱਥੇ ਤਾਂ ਕਰੋੜਾਂ ਰੁਪਈਆ ਤਹਿਸੀਲਦਾਰ ਲੱਗਣ ਦਾ ਹੀ ਲੈਣ ਦੇਣ ਚੱਲ ਰਿਹਾ। ਇਸ ਕਰਕੇ ਕੁਛ ਨਹੀਂ ਬਦਲਾਅ ਹੈਗਾ। ਅਸੀਂ ਤਾਂ ਆਪਣੇ ਆਪ ਨੂੰ ਮੈਂ ਵੀ ਮੈਂ ਦੋਸ਼ੀ ਸਮਝਦਾ ਵੀ ਇਸ ਬਦਲਾਅ ਦਾ ਮੈਂ ਹਿੱਸਾ ਰਿਹਾ ਤੇ ਕੰਡੇ ਬੀਜੇ ਪੰਜਾਬ ਦੀ ਜ਼ਮੀਨ ਦੇ ਉੱਤੇ, ਔਰ ਇਹ ਕੰਡੇ ਚੁਗਣੇ ਬਹੁਤ ਔਖੇ ਹੋਏ ਹੋਏ ਨੇ।
ਅੱਛਾ ਬਾਈ ਜੀ, ਜਿਸ ਤਰ੍ਹਾਂ ਹੁਣ ਗੱਲ ਕਰੀਏ ਕੁੰਵਰ ਵਿਜੇ ਪ੍ਰਤਾਪ ਬੋਲਦੇ ਨੇ, ਖੁੱਡੇ ਲਾਈਨ, ਪੰਜਾਬੀ ਦਾ ਸ਼ਬਦ, ਉਹਨਾਂ ਨੂੰ ਖੁੱਡੇ ਲਾਈਨ ਸਾਈਡ ਤੇ ਲਾ ਦਿੰਦੇ ਨੇ। ਕੁੰਵਰ ਵਿਜੇ ਪ੍ਰਤਾਪ ਬੋਲੇ, ਹੁਣ dr. ajay gupta ਬੋਲੇ ਨੇ, ਹੋ ਸਕਦਾ ਇਹਨਾਂ ਦੇ ਨਾਲ ਵੀ ਕੀ ਹੋਣਾ, ਕਿਉਂਕਿ ਜਿਵੇਂ ਇਹ ਕਹਿ ਦਿੰਦੇ ਨੇ ਕਿ ਪਾਵਰਾਂ ਖੋਹ ਲਈਆਂ, ਜਿਵੇਂ ਮਾਲਵੇ ਦੇ ਵਿੱਚੋਂ ਇੱਕ ਨੇ ਗੱਲ ਕੀਤੀ ਸੀ ਕਿ ਜਿਹੜਾ ਦਲਿਤ ਡਿਪਟੀ ਸੀ ਐਮ ਲਾਓ, ਉਹਦੇ ਨਾਲ ਕੀ ਕੀਤੀ ਇਹਨਾਂ ਨੇ। ਤਾਂ ਹੁਣ ਕੁੰਵਰ ਵਿਜੇ ਪ੍ਰਤਾਪ ਪਾਸੇ ਨੇ, ਕਿ ਹੁਣ ਜੇ ਅੱਜ dr. ajay gupta ਬੋਲਦੇ ਨੇ ਉਹਨਾਂ ਨਾਲ ਵੀ ਇਹੀ ਕੁਝ ਹੋ ਸਕਦਾ। ਤਾਂ ਹੁਣ ਇਹ ਲੋਕਾਂ ਦੇ ਹੱਥ ਵੀ ਆ, ਜਿਹੜੇ ਵਿਧਾਇਕ ਪੰਜਾਬ ਦੇ ਹੱਕ 'ਚ ਖੜ੍ਹ ਕੇ ਮੁੱਦਿਆਂ ਦੀ ਗੱਲ ਕਰਦੇ ਨੇ ਤਾਂ ਫਿਰ ਲੋਕ ਵੀ ਹੁਣ ਉਹਨਾਂ ਦੇ ਨਾਲ ਖੜਨ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਹੋਣੀ ਆ ਨਾ, ਜਿਵੇਂ ਪੰਜਾਬੀ 'ਚ ਕਹਿੰਦੇ ਆ ਵੀ ਹੁਣ ਚਾਹੇ ਮੁੱਦੇ ਹੋ ਲੈਣ, ਠੀਕ ਆ, ਹੁਣ ਨਹੀਂ ਜਿੱਤਦੇ। ਲੋਕਾਂ ਨੂੰ ਪਤਾ ਲੱਗ ਗਿਆ ਇਹਦੇ ਝੂਠ ਦਾ ਵੀ, ਪੰਜਾਬ ਵਾਲੇ ਦਾ ਵੀ ਤੇ ਦਿੱਲੀ ਵਾਲੇ ਦਾ ਵੀ। ਪੰਜਾਬ ਤੇ ਤਾਂ ਸਾਰੀ ਡੰਗੋਰੀ ਰੱਖੀ ਹੋਈ ਆ ਵੀ ਪੰਜਾਬ ਤੋਂ ਤੇਰਾਂ ਜਿਤਾ ਕੇ ਭੇਜੋ। ਦਿੱਲੀ 'ਚ ਪਿਛਲੀ ਵਾਰ ਵੀ ਸੱਤ ਹਾਰੇ, ਐਤਕੀ ਵੀ ਸੱਤ ਦੇ ਸੱਤੇ ਹਾਰ ਗਏ। ਹਰਿਆਣੇ ਦੇ ਵਿੱਚ ਇੱਕ ਸੀਟ ਲਈ, ਉਹ ਵੀ ਹਾਰ ਗਏ। ਗੱਲ ਇਹ ਆ ਵੀ ਜੰਮਣ ਤੋਂ ਪਹਿਲਾਂ ਮਾਂ ਜੰਮੀ ਨਹੀਂ, ਪੁੱਤ ਬਨੇਰੇ ਤੇ। ਜੰਮਣ ਤੋਂ ਪਹਿਲਾਂ ਹੀ ਦੁਸ਼ਮਣ ਪੈਦਾ ਕਰ ਲਏ ਜਿਹੜੇ ਕਿਰਪਾਨਾਂ ਲਈ ਖੜੇ ਆ। ਅੱਜ ਮੈਂ ਤੁਹਾਨੂੰ ਰਿਕਾਰਡ ਦੱਸਦਾ ਕਿਵੇਂ ਰਾਜਨੀਤੀ ਦੇ ਵਿੱਚ ਕਿਵੇਂ ਜਿਹੜਾ ਇੱਕ ਚੱਲਣ ਹੁੰਦਾ। ਜੋਗਿੰਦਰ ਯਾਦਵ ਬੈਠਾ, ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿਵਾਉਣ 'ਚ ਉਹਦਾ ਵੱਡਾ ਰੋਲ ਆ, ਉਹ ਜਿੱਤਿਆ। ਤੁਸੀਂ ਪਾਰਟੀ 'ਚੋਂ ਕੱਢਿਆ, ਕੋਈ ਐਲੀਗੇਸ਼ਨ ਨਹੀਂ ਸੀ, ਕੋਈ ਇਨਕੁਆਰੀ ਨਹੀਂ ਹੋਈ। ਅੱਜ ਉਹ ਰਾਜਨੀਤਿਕ ਸਲਾਹਕਾਰ ਆ ਕਾਂਗਰਸ ਦੇ ਵਿੱਚ, ਉਹ ਤੁਹਾਨੂੰ ਕਿੱਥੋਂ ਉੱਠਣ ਦੇ ਦੇਗਾ? ਤੁਸੀਂ ਪੰਜਾਬ ਦੇ ਵਿੱਚ ਕਿੰਨਾ ਕੁਛ ਪੈਦਾ ਕਰ ਲਿਆ ਆਪਣੇ ਖਿਲਾਫ। ਤੁਹਾਨੂੰ ਇਹ ਲੱਗਦਾ ਵੀ ਰਾਜਨੀਤਿਕ ਬੰਦਿਆਂ ਦੀ ਲੋੜ ਨਹੀਂ, ਪਰ ਰਾਜਨੀਤਿਕ ਬੰਦਿਆਂ ਦੀ ਲੋੜ ਹੁੰਦੀ ਹੈ ਜਿਹੜੇ ਫਾਇਰ ਬ੍ਰਾਂਡ ਹੋਣ। ਸੁਖਪਾਲ ਖਹਿਰਾ, ਸੁੱਚਾ ਸਿੰਘ ਛੋਟੇਪੁਰ, ਡਾਕਟਰ ਧਰਮਵੀਰ ਗਾਂਧੀ, ਹਰਿੰਦਰ ਸਿੰਘ ਜੀ ਖਾਲਸਾ, ਹੋਰ ਅਨੇਕਾਂ ਨਾਂ ਪੰਜਾਬ ਦੇ ਵਿੱਚ ਲਏ ਜਾ ਸਕਦੇ ਨੇ, ਜਿਹੜੇ ਬੰਦਿਆਂ ਨੂੰ ਤੁਸੀਂ ਬਿਨਾਂ ਇਨਕੁਆਰੀ ਤੋਂ ਐਲੀਗੇਸ਼ਨ ਫਰੇਮ ਕਰਕੇ ਬਾਹਰ ਕੱਢਿਆ ਔਰ ਅੱਜ ਵੱਡੇ ਵਿਰੋਧੀ ਹੋ ਕੇ ਤੁਹਾਨੂੰ ਟੱਕਰ ਰਹੇ ਨੇ ਔਰ ਤੁਹਾਡੇ ਖਿਲਾਫ ਜਿਹੜੀ ਹੈਗੀ ਆ ਇੱਕ ਵੱਡੀ ਕੰਧ ਵੀ ਖੜੀ ਕਰ ਰਹੇ ਨੇ। ਮੈਨੂੰ ਇਹ ਲੱਗਦਾ ਵੀ ਜਿਹੜਾ ਬੇਸਿਕਲੀ ਵਿਰੋਧੀ ਆ ਤੁਹਾਡਾ, ਉਹਦੇ ਨਾਲ ਜਿਹੜੇ ਵਿੱਚੋਂ ਵਿਰੋਧ ਪੈਦਾ ਹੋਇਆ ਉਹ ਤੁਹਾਨੂੰ ਕੁਐਸਚਨ ਜ਼ਿਆਦਾ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਤੁਹਾਡੇ 'ਚ ਕਿੱਥੇ ਕਿੱਥੇ ਐਬ ਹੈਗਾ, ਜਿਵੇਂ dr. ajay gupta ਨੇ ਕੀਤਾ, ਕਿਉਂਕਿ ਇਹਨਾਂ ਦਾ ਵਿਧਾਇਕ ਆ ਨਾ। ਅਕਾਲੀ ਦਲ ਦਾ ਕੋਈ ਨਹੀਂ ਬੋਲਿਆ, ਬੀਐਸਪੀ ਦਾ ਕੋਈ ਨਹੀਂ ਬੋਲਿਆ, ਕਾਂਗਰਸ ਦਾ ਕੋਈ ਨਹੀਂ ਬੋਲਿਆ, ਇਹਨਾਂ ਦਾ ਵਿਧਾਇਕ ਕਹਿ ਰਿਹਾ ਵੀ ਰਿਸ਼ਵਤ, ਇਹਦਾ ਮਤਲਬ ਰਿਸ਼ਵਤ ਚੱਲ ਰਹੀ ਆ, ਨਸ਼ਾ ਪੰਜਾਬ ਦੇ ਵਿੱਚ ਵਿਕ ਰਿਹਾ। ਨਸ਼ੇ ਦੀ ਸਪਲਾਈ ਦੀ ਚੇਨ ਤਾਂ ਇੰਨੀ ਸਟਰੋਂਗ ਆ, ਸਾਨੂੰ ਪਿੰਡ ਦੀਆਂ ਮਾਈਆਂ ਦੱਸਦੀਆਂ ਨੇ ਵੀ ਅੱਗੇ ਭਾਈ ਮੁੰਡਾ ਲੈਣ ਜਾਂਦਾ ਸੀ, ਹੁਣ ਮੁੰਡਾ ਨਹਾਉਣ ਵੜਦਾ ਤੇ ਨਹਾਉਂਦੇ ਨਹਾਉਂਦੇ ਉਹ ਬਾਥਰੂਮ ਦੀ ਜਿਹੜੀ ਉਹ ਵਾਰੀ ਜੀ ਹੁੰਦੀ ਆ ਬਾਹਰਲੇ ਪਾਸੇ, ਉਹਦੇ ਵਿੱਚ ਦੀ ਨਸ਼ਾ ਆ ਜਾਂਦਾ ਤੇ ਉਹ ਅੰਦਰੋਂ ਕਰਕੇ ਹੀ ਨਿਕਲਦਾ। ਕਹਿੰਦੀ ਹੁਣ ਇੱਕ ਗੱਲ ਦਾ ਸੁੱਖ ਆ ਵੀ ਬਾਹਰ ਨਹੀਂ ਜਾਂਦਾ, ਡਿੱਗਿਆ ਪਿਆ ਜਾਂ ਕਿਤੇ ਸਾਨੂੰ ਇਹ ਫਿਕਰ ਨਹੀਂ ਹੁੰਦਾ ਵੀ ਇਹ ਮੁੜੂਗਾ ਕਿ ਨਹੀਂ। ਕਹਿੰਦੀ ਹੁਣ ਕੁੰਡੀ ਆਪਣੇ ਕਮਰੇ 'ਚ ਜਾਂਦਾ, ਕੁੰਡੀ ਲਾ ਕੇ ਸੁੱਤਾ ਰਹਿੰਦਾ। ਉਹਦੇ 'ਚ ਕਈ ਬੱਚੇ ਜਿਹੜੇ ਹੈਗੇ ਆ ਮੌਤ ਦੀ ਨੀਂਦ ਵੀ ਸੌਂ ਗਏ ਨੇ। ਯਾਨੀ ਨਸ਼ੇ ਦੀ ਸਪਲਾਈ ਤਾਂ ਇਸ ਪੱਧਰ ਤੱਕ ਚਲੇਗੀ ਤੇ ਤੁਸੀਂ ਗੱਲਾਂ ਕਰਦੇ ਹੋ, ਯਾਨੀ ਕੋਈ ਫਿਕਰ ਹੀ ਨਹੀਂ ਪੰਜਾਬ ਦੀ। ਫਿਕਰ ਤਾਂ ਇਹ ਆ ਵੀ ਰੁਪਈਆ ਕਿਵੇਂ ਇਕੱਠਾ ਕਰਨਾ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਨਾ ਵੀ ਰਾਘਵ ਚੱਢੇ ਦੀ ਸ਼ਹਿ ਦੇ ਉੱਤੇ ਹੋ ਰਿਹਾ, ਇਹਦਾ ਮਤਲਬ ਹਾਂ ਇਹਦਾ ਮਤਲਬ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਰੇਤੇ 'ਚ ਕਿਹੜਾ ਰੇਤਾ ਸਸਤਾ ਹੋ ਗਿਆ ਜੀ? ਤਹਿਸੀਲ ਦੀਆਂ ਕਿਹੜੀਆਂ ਰਜਿਸਟਰੀਆਂ, ਤੁਸੀਂ ਐਨ ਓ ਸੀ ਦਾ, ਇਹ ਇਹ ਸਿਰਫ ਐਲਾਨ ਨੇ, ਕਿਉਂਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ। ਕਿਉਂਕਿ ਜਦੋਂ ਪੈਸਾ ਇਕੱਠਾ ਹੁੰਦਾ ਥੋੜ੍ਹਾ ਬਹੁਤਾ ਖਜ਼ਾਨੇ 'ਚ, ਉਧਰ ਤਨਖਾਹਾਂ ਦੇਣ ਨੂੰ ਖੜ੍ਹੀਆਂ ਹੁੰਦੀਆਂ ਨੇ ਤੇ ਉਧਰ ਸੈਂਟਰ ਨਾਲ ਅਸੀਂ ਰੱਟਾ ਪਾਈ ਬੈਠੇ ਹਾਂ। ਫਿਰ ਅਸੀਂ ਕਹਿੰਦੇ ਆਰ ਡੀ ਐਫ ਨਹੀਂ ਜਾਰੀ ਕਰਦੇ ਜੀ, ਆਹ ਨਹੀਂ, ਇੱਦਾਂ ਨਹੀਂ ਹੁੰਦਾ। ਜੇ ਆਪਾਂ ਕਿਸੇ ਦੀ ਜੇਬ 'ਚੋਂ ਪੈਸੇ ਕਢਾਉਣੇ ਆ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਫਰੈਂਡਲੀ ਹੋਣਾ ਪੈਂਦਾ ਸਾਨੂੰ, ਉਹਦੇ ਨਾਲ ਚੰਗੇ ਰਿਲੇਸ਼ਨ ਵੀ ਰੱਖਣੇ ਪੈਂਦੇ ਨੇ।
ਜੀ ਜੀ ਬਾਈ ਜੀ। ਅੱਛਾ ਬਾਈ, ਮੈਂ ਜਦ ਚਿੱਟੇ ਦੀ ਗੱਲ ਕਰ ਰਿਹਾ ਸੀ, ਸੰਗਰੂਰ ਇਲੈਕਸ਼ਨ ਦੇ ਵਿੱਚ ਮੀਤ ਹੇਅਰ ਦੀ ਇੱਕ ਕਲਿੱਪ ਬਹੁਤ ਵਾਇਰਲ ਹੋਈ। ਮੀਤ ਹੇਅਰ ਨੂੰ ਸਵਾਲ ਕੀਤਾ ਜਾਂਦਾ ਕਿ ਤੁਸੀਂ ਚਿੱਟਾ ਕਹਿੰਦੇ ਸੀ, ਚਿੱਟਾ ਨਹੀਂ ਬੰਦ ਹੋਇਆ। ਤਾਂ ਮੀਤ ਹੇਅਰ ਦਾ, ਇਹਨਾਂ ਦੇ ਮੰਤਰੀ ਦਾ ਬੇਸ਼ਰਮੀ ਭਰਿਆ ਜਵਾਬ ਸੀ, ਕਹਿੰਦਾ ਜੀ ਜਦ ਤੱਕ ਡਿਮਾਂਡ ਨਹੀਂ ਖਤਮ ਹੁੰਦੀ ਸਪਲਾਈ ਕਿਵੇਂ ਖਤਮ ਹੋ ਜਾਊਗੀ? ਸਵਾ ਦੋ ਸਾਲ ਬਾਅਦ ਮੀਤ ਹੇਅਰ ਇਹ ਗੱਲ ਕਹਿ ਰਿਹਾ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਨਾ ਵੀ ਪੰਜਾਬੀ ਦੀ ਫੇਰ ਕਹਾਵਤ ਆ ਜਾਣੀ ਹੈ, ਫਟੇ ਪੁਰਾਣੇ ਖੋਸੜੇ ਬਸੰਤੇ ਹੋਰੀਂ ਘਰ ਆਏ। ਇਹਨਾਂ ਦਾ ਹਾਲ ਹੀ ਹੈ, ਜਵਾਬ ਹੀ ਕੋਈ ਨਹੀਂ ਹੈਗਾ, ਕਿਸੇ ਗੱਲ ਦਾ ਕੋਈ ਜਵਾਬ ਨਹੀਂ। ਇਹ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਨਾ ਵੀ ਸਵਾਲ ਕਰੋ, ਹੁਣ ਆਪ ਭੱਜਦੇ ਨੇ, ਆਪ ਖੜਦੇ ਨੇ ਕਿਸੇ ਗੱਲ ਦੇ ਉੱਤੇ। ਇਹ ਬਹੁਤ ਬੇਸ਼ਰਮੀ ਭਰਿਆ ਜਵਾਬ ਆ। ਤੁਸੀਂ ਇੱਕ ਲੋਕਤੰਤਰ ਦੇਸ਼ ਦੇ ਵਿੱਚ ਜੇ ਇਹ ਕਹਿੰਦੇ ਹੋ ਵੀ ਡਿਮਾਂਡ ਆ, ਉਹਦੀ ਡਿਮਾਂਡ ਪੈਦਾ ਕੀਤੀ ਜਾਂਦੀ ਆ ਪਹਿਲਾਂ ਕਿਸੇ ਚੀਜ਼ ਦੀ, ਖਾਸ ਕਰਕੇ ਉਸ ਚੀਜ਼ ਨੂੰ ਪਹਿਲਾਂ ਪ੍ਰਚਾਰਿਆ ਜਾਂਦਾ, ਥੱਲੇ ਡੀਪ ਲੈਵਲ 'ਤੇ ਉਹਦਾ ਕੰਮ ਕੀਤਾ ਜਾਂਦਾ, ਇਹ ਨੈਕਸਸ ਕੰਮ ਕਰਦਾ ਸਾਰਾ, ਅਤੇ ਸਰਕਾਰ ਦਾ ਕੰਮ ਹੁੰਦਾ ਉਹਨੂੰ ਤੋੜਨਾ। ਜੇ ਸਰਕਾਰ ਨਹੀਂ ਤੋੜਦੀ ਤਾਂ ਸਰਕਾਰ ਉਹਦੇ ਨਾਲ ਮਿਲ ਕੇ ਕੰਮ ਕਰ ਰਹੀ ਆ। ਉੱਥੋਂ ਤੁਹਾਨੂੰ ਜਿਹੜੀਆਂ ਅਰਨਿੰਗਸ ਹੋ ਰਹੀਆਂ ਨੇ, ਉੱਥੋਂ ਜਿਹੜਾ ਦੋ ਨੰਬਰ ਦਾ ਮਾਇਆ ਜਿਹਨੂੰ ਜਿਹਨੂੰ ਅੱਜ ਮਨੀ ਲੈਂਡਰ ਐਕਟ ਦੇ ਅਧੀਨ ਫੜਿਆ ਜਾ ਰਿਹਾ, ਉਹ ਸਾਰੀ ਉੱਥੋਂ ਪੈਦਾ ਕੀਤੀ ਜਾ ਰਹੀ ਆ। ਇਸ ਕਰਕੇ ਮੀਤ ਇਹਨਾਂ ਨੂੰ ਇਹ ਲੱਗਦਾ ਵੀ ਮੈਂ ਇਲੈਕਸ਼ਨ ਜਿੱਤ ਗਿਆ ਇੱਕ ਪਝੱਤਰ ਦੇ ਉੱਤੇ, ਮੇਰੀ ਲੀਡ ਬਹੁਤ ਆ, ਲੋਕ ਸਾਡੇ ਨਾਲ ਆ। ਲੋਕ ਤੁਹਾਡੇ ਖਿਲਾਫ ਵੀ ਨੇ। ਤੁਸੀਂ ਆਪਣੇ ਖਿਲਾਫ ਵੋਟਾਂ ਦੇਖੋ ਕਿੰਨੀਆਂ ਪਈਆਂ ਨੇ ਪਿਛਲੀ ਵਾਰ ਨਾਲੋਂ। ਤੁਹਾਡੇ ਮਾਨ ਨੂੰ ਇੱਕ ਨੱਬੇ ਪਈ, ਇੱਕ ਨੱਬੇ ਖਹਿਰੇ ਨੂੰ ਪਈ ਆ ਤੇ ਇੱਕ ਲੱਖ ਬਾਈ ਹਜ਼ਾਰ ਬੀਜੇਪੀ ਨੂੰ ਪਈ ਆ। ਤੁਹਾਡੇ ਖਿਲਾਫ ਵੀ ਵੋਟਾਂ ਵਧੀਆਂ ਨੇ। ਇਸ ਕਰਕੇ ਮਤ ਕਿਸੇ ਭੁਲੇਖੇ 'ਚ ਰਹਿਓ। ਮੈਂ ਤੁਹਾਨੂੰ ਬਾਰ ਬਾਰ ਇਹ ਕਹਿਣਾ, ਜੇ ਇਸ ਮਸਲੇ ਦੇ ਉੱਤੇ ਕੋਈ ਨਾ ਹੱਲ ਕੀਤਾ, ਸਿਰਫ ਇਹ ਸੋਚਿਆ ਵੀ ਇੱਧਰਲਾ ਪੁਲਿਸ ਕਮਿਸ਼ਨਰ ਚੱਕ ਕੇ ਜਿਵੇਂ ਬਦਲੀਆਂ ਕੀਤੀਆਂ ਵੀ ਜਲੰਧਰ ਲਾਤਾ, ਜਲੰਧਰ ਵਾਲਾ ਅੰਮ੍ਰਿਤਸਰ ਲਾਤਾ, ਕੁਛ ਨਹੀਂ ਹੋਣ ਵਾਲਾ। ਜਿਹੜਾ ਬੰਦਾ ਉੱਥੋਂ ਆਉਂਦਾ ਨਾ, ਉਹ ਨਿੱਜੀ ਡੌਰੀ ਡੈਰੀ ਹੁੰਦੀ ਆ ਨਾ ਅਫਸਰਾਂ ਕੋਲੇ, ਉਹ ਜਦੇ ਦੱਸਿਆ ਆਉਂਦਾ ਵੀ ਆਹ ਆਪਣੇ ਆਪਣੇ ਬੰਦੇ ਇੱਥੇ ਮੰਤਰੀ ਸਾਹਿਬ ਦੇ ਜਾਂ ਐਮ ਐਲ ਏ ਦੇ ਕਹੇ 'ਤੇ ਕੰਮ ਕਰਦੇ ਨੇ, ਇਹ ਨਹੀਂ ਰੋਕਣੇ। ਠੀਕ ਆ? ਉਹ ਕਹਿੰਦਾ ਠੀਕ ਆ। ਉਹ ਕਹਿੰਦਾ ਵੀ ਮੈਂ ਲੁਧਿਆਣੇ ਚੱਲਿਆ, ਉਹ ਕਹਿੰਦਾ ਲੁਧਿਆਣੇ ਆਹ ਬੰਦੇ ਆਹ ਐਮ ਐਲ ਏ ਤੇ ਮੰਤਰੀ ਦੇ ਕਹੇ 'ਤੇ ਕੰਮ ਕਰਦੇ ਨੇ, ਇਹ ਨਹੀਂ ਰੋਕਣੇ। ਤੇ ਰੋਕਣਾ ਕਿੱਥੋਂ ਆ? ਜਾਣੀ ਕਿ ਗੱਲ ਇਹ ਆ ਵੀ ਗੱਠ ਜੋੜ ਆ।
ਮੈਂ ਫੇਰ ਕਹਿਣਾ, ਦੋ ਹਜ਼ਾਰ ਬਾਈ ਤੋਂ ਬਾਅਦ ਸਿਰਫ ਰਾਜਨੀਤਿਕ ਜਿਹੜੀ ਸ਼ਹਿ ਦੇ ਮਾਲਕ ਨੇ ਉਹ ਬਦਲੇ ਨੇ, ਤੇ ਇਸ ਗੱਲ ਦੇ ਮੈਂ ਸੌ ਪਰਸੈਂਟ ਦਾਅਵੇ ਨਾਲ ਕਹਿ ਸਕਦਾ ਇਹ ਉਹ ਲੋਕ ਨੇ ਜਿਹੜੇ ਅੱਜ ਸਰਕਾਰ ਦੇ ਵਿੱਚ ਭਾਈਵਾਲ ਨੇ।
ਜੀ ਸ਼ੁਕਰੀਆ ਭਾਈ, ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਗੱਲਬਾਤ ਤੁਸੀਂ ਸੁਣੀ, ਗੱਲਬਾਤ ਜੇ ਅੱਜ ਚੱਲੀ ਆ ਚਿੱਟੇ ਦੇ ਮਸਲੇ ਤੇ ਤਾਂ ਰੋਕਣੀ ਨਹੀਂ ਚਾਹੀਦੀ, ਲੋਕਾਂ ਨੂੰ ਵੀ ਸਵਾਲ ਕਰਨੇ ਚਾਹੀਦੇ ਨੇ। ਜਿਹੜਾ ਵੀ ਤੁਹਾਡਾ MLA ਤੁਹਾਡੇ ਕੋਲ ਆਉਂਦਾ ਤਾਂ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਕਿ ਭਾਈ ਜੇ ਅੰਮ੍ਰਿਤਸਰ ਦੇ ਵਿੱਚ dr. ajay gupta ਬੋਲ ਸਕਦੇ ਨੇ ਤਾਂ ਤੁਹਾਡੇ ਕੀ ਮੂੰਹ 'ਚ ਘੁੰਗਣੀਆਂ ਪਈਆਂ ਨੇ? ਤੇ ਵੈਸੇ ਤਾਂ ਮੁੱਖ ਮੰਤਰੀ ਸਾਹਿਬ ਇੰਟਰਵਿਊਜ਼ ਦਿੰਦੇ ਨਹੀਂ ਉਹ, ਤੇ ਵੈਸੇ ਵੀ ਜੇ ਕਦੇ ਕਿਸੇ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਸਵਾਲ ਕਰਨ ਦਾ ਮੌਕਾ ਮਿਲੇ ਤਾਂ ਉਹਨਾਂ ਨੂੰ ਵੀ ਸਵਾਲ ਲੋਕ ਕਰਨ ਕਿ ਭਾਈ ਚਿੱਟਾ ਕਿਉਂ ਨਹੀਂ ਬੰਦ ਹੋਇਆ? ਤੁਹਾਡੇ ਨਾਲ ਕੇਜਰੀਵਾਲ ਬੈਠ ਕੇ ਟਾਹਰਾਂ ਮਾਰਦੇ ਸੀ ਕਿ ਤਿੰਨ ਮਹੀਨਿਆਂ 'ਚ ਬੰਦ ਕਰਾਂਗੇ, ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਤਾਂ ਪੁੱਛਿਓ ਮੁੱਖ ਮੰਤਰੀ ਸਾਹਿਬ ਨੂੰ ਕਿ ਇੱਛਾ ਸ਼ਕਤੀ ਕਿੱਥੇ ਆ ਹੁਣ, ਕਿੱਥੇ ਰੱਖ ਕੇ ਭੁੱਲ ਗਏ? ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।